ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਜਥੇਦਾਰ ਭਾਈ ਬਲਜੀਤ ਸਿੰਘ ਦਾਦੂਵਾਲ ਜੀ ਮੌਜੂਦ ਨੇ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜੋ ਮੁਆਫੀ ਮੰਗੀ ਹੈ ਉਹ ਸਾਰਿਆਂ ਨੇ ਸੁਣੀ, ਜੋ ਸ਼ਬਦ ਉਹਨਾਂ ਨੇ ਵਰਤੇ ਜਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੁਆਫੀ ਮੰਗੀ ਜਾਂ ਤੌਰ ਤਰੀਕਾ ਜੋ ਅਪਣਾਇਆ ਗਿਆ। ਹੁਣ ਗੱਲ ਆ ਰਹੀ ਹੈ ਕਿ ਪੰਥਕ ਏਕਤਾ ਕਰਨੀ ਹੈ, ਸਾਰੀਆਂ ਪੰਥਕ ਜਥੇਬੰਦੀਆਂ, ਧਿਰਾਂ ਜਿੰਨੀਆਂ ਨੇ ਸਿਆਸੀ ਨੇ, ਉਹਨਾਂ ਸਾਰੀਆਂ ਨੂੰ ਇੱਕ ਮੰਚ ਉੱਤੇ ਲੈ ਕੇ ਆਉਣਾ। ਸੁਖਦੇਵ ਸਿੰਘ ਢੀਂਡਸਾ ਤੱਕ ਵੀ ਪਹੁੰਚ ਕੀਤੀ ਜਾ ਰਹੀ ਹੈ। ਦੇਰ ਆਏ ਦਰੁਸਤ ਆਏ ਦੀਆਂ ਗੱਲਾਂ ਨੇ। ਕੀ ਬਾਦਲਾਂ ਨੂੰ ਮੁਆਫ ਕਰ ਦੇਣਾ ਚਾਹੀਦਾ? ਕੀ ਅਕਾਲੀ ਦਲ ਬਾਦਲ ਜਿਹੜਾ ਆ ਉਹੀ ਪੰਜਾਬ ਦੀ ਜਾਂ ਪੰਥ ਦੀ ਉਹ ਨੁਮਾਇੰਦਾ ਜਥੇਬੰਦੀ ਹੈ ਜਿਹਦੀ ਜ਼ਰੂਰਤ ਹੈ ਹੁਣ ਅੱਜ ਦੀ ਘੜੀ, ਜਾਂ ਫਿਰ ਕੁਝ ਹੋਰ? ਇਹ ਸਾਰੇ ਸਵਾਲ ਨਾਲੋਂ ਨਾਲ ਵਿਚਾਰੇ ਜਾਣਗੇ। ਸਵਾਗਤ ਹੈ ਤੁਹਾਡਾ ਦਾਦੂਵਾਲ ਸਾਹਿਬ।
ਹਾਂਜੀ ਸੁਖਵਿੰਦਰ ਸਿੰਘ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਾਦੂਵਾਲ ਸਾਹਿਬ, ਮੁਆਫੀ ਸੁਣੀ ਹੋਣੀ, ਤੁਹਾਨੂੰ ਕੀ ਲੱਗਿਆ ਪਹਿਲੀ ਨਜ਼ਰੇ ਕਿ ਕੀ ਸੁਖਬੀਰ ਸਿੰਘ ਬਾਦਲ ਤਨੋਂ ਮਨੋਂ ਹੁਣ ਜਿਹੜਾ ਉਹ ਪੰਥ ਨੂੰ, ਪੰਥ ਦੇ ਸਿਧਾਂਤਾਂ ਨੂੰ ਸਮਝ ਰਹੇ ਨੇ, ਜਾਂ ਉਹਨਾਂ ਦੇ ਉੱਤੇ ਹੁਣ ਉਹਨਾਂ ਲੀਹਾਂ ਦੇ ਉੱਤੇ ਤੁਰਨਗੇ ਜਿਨ੍ਹਾਂ ਸਿਧਾਂਤਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਸੀਗਾ?
ਦੇਖੋ ਸੁਖਵਿੰਦਰ ਸਿੰਘ ਜੀ, ਜਦੋਂ ਖੁਦ ਮੁਆਫੀ ਮੰਗਣ ਵਾਲੇ ਨੂੰ ਆਪਣੀ ਮਾਫੀ ਤੇ ਭਰੋਸਾ ਨਾ ਹੋਵੇ ਤਾਂ ਜਿਨ੍ਹਾਂ ਨੇ ਪੰਥ ਪੰਜਾਬ ਨੇ ਮੁਆਫੀ ਦੇਣੀ ਆ ਉਹ ਭਰੋਸਾ ਕਿਵੇਂ ਕਰ ਸਕਦੇ ਆ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਸਰਦਾਰ parkash singh badal, ਸਰਦਾਰ ਸੁਖਬੀਰ ਸਿੰਘ ਬਾਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਾ ਕੇ ਜੋੜਿਆਂ ਦੀ, ਬਰਤਨਾਂ ਦੀ ਸੇਵਾ ਕੀਤੀ ਤੇ ਉਦੋਂ ਵੀ ਕਿਹਾ ਸੀ ਜਾਣੇ ਅਣਜਾਣੇ ਹੋਈਆਂ ਭੁੱਲਾਂ ਦੀ ਅਸੀਂ ਮੁਆਫੀ ਮੰਗਦੇ ਹਾਂ ਕਿ ਸਾਨੂੰ ਮੁਆਫੀ ਦਿੱਤੀ ਜਾਵੇ। ਇੱਕ ਮੁਆਫੀ ਤਾਂ ਉਹ ਹੋ ਗਈ। ਉਸ ਤੋਂ ਬਾਅਦ ਸਰਦਾਰ parkash singh badal ਦੀ ਜਿੱਦਣ ਅੰਤਮ ਅਰਦਾਸ ਸੀ, ਉਸ ਦਿਨ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀਗਾ ਕਿ ਜੋ ਸਾਡੇ ਰਾਜ ਭਾਗ ਦੌਰਾਨ ਗਲਤੀਆਂ ਹੋਈਆਂ ਅਸੀਂ ਉਹਦੀ ਮੁਆਫੀ ਮੰਗਦੇ ਹਾਂ, ਸਾਡਾ ਸਾਥ ਦਿਓ ਤੇ ਆਪਾਂ ਅਕਾਲੀ ਦਲ ਨੂੰ ਜਿਹੜਾ ਹੈਗਾ ਅੱਗੇ ਤੋਰੀਏ। ਦੂਸਰੀ ਮੁਆਫੀ। ਤੀਸਰੀ ਮੁਆਫੀ ਹੁਣ ਹੋ ਗਈ ਸ਼੍ਰੋਮਣੀ ਅਕਾਲੀ ਦਲ ਦਾ 103 ਸਥਾਪਨਾ ਦਿਵਸ। ਹੁਣ ਜਦੋਂ ਬਾਰ-ਬਾਰ ਮਾਫੀ ਮੰਗਣ ਵਾਲੇ ਨੂੰ ਆਪਣੀ ਮਾਫੀ ਤੇ ਭਰੋਸਾ ਨਹੀਂ ਆ, ਮਾਫੀ ਤਾਂ ਇੱਕ ਵਾਰੀ ਹੁੰਦੀ ਆ, ਪਰ ਜਦੋਂ ਬਾਰ-ਬਾਰ ਮੰਗਣ ਵਾਲੇ ਨੂੰ ਆਪਣੀ ਮਾਫੀ ਤੇ ਭਰੋਸਾ ਨਹੀਂ ਹੈ ਤਾਂ ਫਿਰ ਮਾਫ ਕਰਨ ਵਾਲੇ ਕਿਵੇਂ ਭਰੋਸਾ ਕਰ ਸਕਦੇ ਆ ਕਿ ਮਾਫੀ ਅੰਦਰੋਂ ਮੰਗੀ ਜਾ ਰਹੀ ਹੈ, ਸੱਚਮੁੱਚ ਪਸ਼ਚਾਤਾਪ ਕਰਕੇ ਮੰਗੀ ਜਾ ਰਹੀ ਹੈ ਕਿ ਜਾਂ ਇਸ ਮਾਫੀ ਦੇ ਪਿੱਛੇ ਵੀ ਕੋਈ ਸਿਆਸਤ ਆ, ਇਸ ਮਾਫੀ ਦਾ ਵੀ ਕੋਈ ਡਰਾਮਾ ਹੈ ਲੋਕਾਂ ਨੂੰ ਨਾਲ ਲੈ ਕੇ ਤੁਰਨ ਦਾ, ਰਾਜ ਸੱਤਾ ਚ ਆਉਣ ਦਾ ਮੁੜ ਕੇ। ਸੋ ਇਸ ਕਾਰਨ ਕਰਕੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਮਾਫੀ ਮੰਗਣ ਵਾਲਿਆਂ ਨੂੰ ਆਪਣੀ ਮਾਫੀ ਤੇ ਭਰੋਸਾ ਨਹੀਂ ਹੈ ਤਾਂ ਫਿਰ ਮਾਫੀ ਦੇਣ ਵਾਲੇ ਜਿਹੜੇ ਪੰਥ ਤੇ ਪੰਜਾਬ ਉਹ ਕਿਵੇਂ ਭਰੋਸਾ ਕਰ ਸਕਦੇ?
ਬਿਲਕੁਲ। ਨਹੀਂ, ਤੁਹਾਡਾ ਕੀ ਮੰਨਣਾ ਹੈ ਕਿ ਹੋਰ ਕਿਹੜੇ ਤਰੀਕੇ ਦੇ ਨਾਲ ਮੁਆਫੀ ਮੰਗੀ ਜਾਵੇ? ਕਿਉਂਕਿ ਹੁਣ ਉਹਨਾਂ ਨੇ ਜਿੰਨਾ ਕੁ ਜ਼ਿਕਰ ਕੀਤਾ ਉਹਦੇ ਉੱਤੇ ਸਵਾਲ ਤਾਂ ਸਾਰੇ ਖੜੇ ਹੋ ਰਹੇ ਨੇ। ਰਾਮ ਰਹੀਮ ਵਾਲਾ ਚੈਪਟਰ ਹੈ ਜਾਂ ਉਦੋਂ ਪਹਿਲਾਂ ਦੀਆਂ ਗੱਲਾਂ ਨੇ, ਵੱਡੇ ਸਾਹਿਬ ਬਾਦਲ ਸਾਹਿਬ ਵੇਲੇ ਦਾ ਸਮਾਂ ਵੀ ਚੇਤੇ ਕੀਤਾ ਜਾ ਰਿਹਾ, ਉਸ ਤੋਂ ਪਹਿਲਾਂ ਦੀਆਂ ਵੀ ਗੱਲਾਂ ਕੀਤੀਆਂ ਜਾ ਰਹੀਆਂ ਜਦੋਂ ਇਹਨਾਂ ਦੇ ਹੱਥ ਕੁਝ ਨਹੀਂ ਸੀ ਹੁੰਦਾ। ਤੇ ਮਤਲਬ ਕਿ ਹੋਰ ਕਿਹੜਾ ਤੌਰ ਤਰੀਕਾ ਹੋਵੇ? ਹੁਣ ਉਹ ਲਗਾਤਾਰ ਤਿੰਨ ਵਾਰ ਤੁਸੀਂ ਆਪ ਜ਼ਿਕਰ ਕਰ ਦਿੱਤਾ ਕਿ ਮਾਫੀਆਂ ਮੰਗ ਲਈਆਂ ਗਈਆਂ ਨੇ, ਹੁਣ ਤਾਂ ਇਹ ਵੀ ਹੈ ਕਿ ਸ਼ਾਇਦ ਹੋ ਸਕਦਾ ਕਿ ਦਾਦੂਵਾਲ ਸਾਹਿਬ ਤੁਹਾਡੇ ਤੱਕ ਵੀ ਪਹੁੰਚ ਕੀਤੀ ਜਾਵੇ, ਜਾਂ ਇਹ ਸਾਰਾ ਕੁਝ ਜਿਵੇਂ ਕੱਲੇ ਕੱਲੇ ਤੋਂ ਮਾਫੀ ਮੰਗਣ ਵਾਲੀ ਗੱਲ ਹੋ ਜੇ ਕਿ ਸਾਰਿਆਂ ਤੋਂ ਜਾ ਜਾ ਕੇ ਮਾਫੀ ਮੰਗੀ ਜਾਵੇ।
ਦੇਖੋ ਸੁਖਵਿੰਦਰ ਸਿੰਘ ਜੀ, ਮਾਫੀ ਮੰਗਣ ਦਾ ਕੋਈ ਪੈਰਾਮੀਟਰ ਹੁੰਦਾ, ਕੋਈ ਪੈਮਾਨਾ ਹੁੰਦਾ ਕਿ ਮਾਫੀ ਦਾ ਕੰਸੈਪਟ ਕੀ ਆ। ਮੁਆਫੀ ਦਾ ਕੰਸੈਪਟ ਸਿੱਖ ਧਰਮ ਦੇ ਵਿੱਚ ਹੈਗਾ, ਗੁਰਬਾਣੀ ਦੇ ਵਿੱਚ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਵਾਹਿਗੁਰੂ ਦੀ ਵੀ ਜੇ ਕੋਈ ਸ਼ਰਨ ਦੇ ਵਿੱਚ ਜਾਂਦਾ ਤਾਂ ਵਾਹਿਗੁਰੂ ਸ਼ਰਨ ਆਏ ਦੀ ਲਾਜ ਰੱਖਦਾ। ਸ਼ਰਨ ਪਰੇਗੀ ਰਾਖ ਦਿਆਲਾ ਨਾਨਕ ਤੁਮਰੇ ਬਾਲ ਗੋਪਾਲਾ। ਪਰ ਇੱਥੇ ਜਿਹੜਾ ਹੈਗਾ ਇਹ ਮੁਆਫੀ ਮੰਗੀ ਕਿਸ ਤਰੀਕੇ ਨਾਲ ਜਾ ਰਹੀ ਹੈ, ਤਾਂ ਇਸ ਤਰ੍ਹਾਂ ਜਿਵੇਂ ਕੋਈ ਕੋਰਟ ਦੇ ਬਾਹਰ, ਅਦਾਲਤ ਦੇ ਬਾਹਰ ਖੜਾ ਹੋ ਕੇ ਜਿਹੜਾ ਮੁਲਜ਼ਮ ਹੈ, ਕਾਤਲ ਆ, ਉਹ ਇਹ ਗੱਲ ਕਹੇ ਵੀ ਦੁਨੀਆ ਨੂੰ ਕਿ ਮੇਰੇ ਤੋਂ ਕਤਲ ਹੋਇਆ, ਮੈਂ ਕਤਲ ਕੀਤਾ, ਮੈਂ ਗੁਨਾਹ ਕੀਤਾ, ਪਰ ਮੈਂ ਹੁਣ ਉਸ ਕਤਲ ਦੀ ਮੁਆਫੀ ਮੰਗਦਾ ਤੇ ਇਸ ਕਰਕੇ ਮੁਆਫੀ ਮੰਗਣ ਤੋਂ ਬਾਅਦ ਹੁਣ ਮੈਂ ਬਰੀ ਹੋ ਗਿਆ ਤੇ ਹੁਣ ਤੁਸੀਂ ਫਿਰ ਮੇਰੇ ਨਾਲ ਸਾਥ ਦਿਓ, ਲੋਕ ਮੇਰੇ ਨਾਲ ਭਾਈਚਾਰਾ ਕਾਇਮ ਕਰੋ। ਸੁਖਬੀਰ ਸਿੰਘ ਬਾਦਲ ਦੀ ਮੁਆਫੀ ਨੂੰ ਇਸ ਸੰਦਰਭ ਵਿੱਚ ਦੇਖਿਆ ਜਾ ਸਕਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਖੜਾ ਹੋ ਕੇ ਖੁਦ ਹੀ ਕਹੇ ਕਿ ਗਲਤੀਆਂ ਜਾਣੇ ਅਣਜਾਣੇ ਜਿਹੜੀਆਂ ਹੋਈਆਂ, ਇਹ ਵੀ ਨਾ ਦੱਸੇ ਵੀ ਗਲਤੀਆਂ ਕਿਹੜੀਆਂ ਹੋਈਆਂ ਨੇ, ਉਹ ਜਾਣੇ ਅਣਜਾਣੇ ਸੀ ਜਾਂ ਜਾਣਬੁੱਝ ਕੇ ਕੀਤੀਆਂ, ਮਿੱਥ ਕੇ ਕੀਤੀਆਂ, ਤਾਂ ਹੁਣ ਉਹਦੀ ਮੁਆਫੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ। ਜਦੋਂ ਦੱਸਿਆ ਹੀ ਨਹੀਂ ਜਾ ਰਿਹਾ, ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਬਾਹਰ ਖੜੇ ਹੋ ਕੇ, ਚਾਹੇ ਉਹ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਸਥਾਨ ਤੇ, ਤੇ ਮੁਆਫੀ ਦੀ ਗੱਲ ਆਪੇ ਹੀ ਮੁਆਫੀ ਮੰਗ ਲਈ, ਆਪੇ ਹੀ ਮੁਆਫ ਕਰਤਾ ਤੇ ਆਪੇ ਹੀ ਲੋਕਾਂ ਤੋਂ ਸਾਥ ਮੰਗ ਲਿਆ। ਕੋਈ ਮੁਆਫੀ ਦਾ ਕੰਸੈਪਟ ਨਹੀਂ ਹੈ। ਮੁਆਫੀ ਮੰਗਣੀ ਹੈ ਤਾਂ ਮੁਆਫੀ ਦਾ ਤਰੀਕਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ। ਦੇਖਣਾ ਜਿਹੜਾ ਤਰੀਕਾ ਹੈ ਮੁਆਫੀ ਮੰਗਣ ਦਾ, ਜੋ ਮੈਂ ਸੋਚਦਾ ਕਿ ਪਹਿਲਾਂ ਅਸਤੀਫਾ ਦੇਵੇ, ਅਸਤੀਫਾ ਦੇਣ ਤੋਂ ਬਾਅਦ ਨਾਲ ਹੀ ਇੱਕ ਲੈਟਰ ਲਿਖੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਪੰਜ ਸਿੰਘ ਸਾਹਿਬਾਨ ਇਕੱਠੇ ਹੋ ਕੇ ਮੇਰੀ ਇਸ ਜਿਹੜਾ ਹੈਗਾ ਗਲਤੀਆਂ ਜੋ ਮੇਰੇ ਰਾਜ ਭਾਗ ਦੇ ਦੌਰਾਨ ਹੋਈਆਂ, ਮੇਰੇ ਪਰਿਵਾਰ ਵੱਲੋਂ ਹੋਈਆਂ, ਮੇਰੇ ਵੱਲੋਂ ਹੋਈਆਂ, ਮੇਰੀ ਸਰਕਾਰ ਤੋਂ ਹੋਈਆਂ, ਤੇ ਉਹਦੇ ਲਈ ਮੈਂ ਮੁਆਫੀ ਮੰਗਦਾ। ਫਿਰ ਪੰਜ ਜਥੇਦਾਰ ਇਕੱਠੇ ਹੋ ਕੇ ਉਹ ਉਹਦੇ ਤੇ ਦੀਰਘ ਵਿਚਾਰ ਕਰਨ, ਪੱਖਪਾਤ ਨਾ ਹੋਵੇ, ਧੜੇਬਾਜ਼ੀ ਨਾ ਹੋਵੇ, ਉਹਦੇ 'ਚ ਪੱਖਪਾਤ ਗੁਰੂ ਸਿਧਾਂਤ ਦੀ ਰੋਸ਼ਨੀ, ਗੁਰਬਾਣੀ ਗੁਰ ਇਤਿਹਾਸ ਦੀ ਰੋਸ਼ਨੀ ਦੇ ਵਿੱਚ ਵਿਚਾਰ ਹੋਵੇ। ਵਿਚਾਰ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਸੁਖਬੀਰ ਸਿੰਘ ਬਾਦਲ ਨੂੰ ਜੋ ਬਣਦੀ ਤਨਖਾਹ ਉਹ ਲਾਈ ਜਾਵੇ ਤੇ ਨਾਲ ਹੀ ਉਸ ਨੂੰ ਮੈਂ ਸਮਝਦਾ ਕਿ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹਦੇ ਤੋਂ ਪਾਸੇ ਕੀਤਾ ਜਾਵੇ। ਜਿਸ ਤਰ੍ਹਾਂ ਖੁਦ ਅਸਤੀਫਾ ਲੈ ਲਵੇ, ਇਹ ਨਹੀਂ ਕਿ ਮਾਫੀ ਮੰਗਣ ਤੋਂ ਬਾਅਦ ਫਿਰ ਉਹਦੇ ਤੇ ਲੈਣ, ਫਿਰ ਸਾਰਾ ਪੰਥ ਜਿਹੜਾ ਹੈਗਾ ਉਸ ਪਾਰਟੀ 'ਚ ਇਕੱਠਾ ਹੋਵੇ, ਜਿੰਨੀਆਂ ਜਥੇਬੰਦੀਆਂ ਨੇ ਸਾਰੀਆਂ ਉਹ ਇਕੱਠੀਆਂ ਹੋਣ ਤੇ ਇਕੱਠੇ ਹੋ ਕੇ ਫਿਰ ਸਾਰਾ ਪੰਥ ਫੈਸਲਾ ਲਵੇ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਕਿਹਦੇ ਹੱਥ ਹੋਊ, ਜਾਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਪੰਜ ਪਿਆਰੇ ਸਾਹਿਬਾਨ, ਪੰਜ ਜਥੇਦਾਰ ਸਾਹਿਬਾਨ ਨਿਰਪੱਖ ਫੈਸਲਾ ਲੈਣ ਤੇ ਸੁਖਬੀਰ ਸਿੰਘ ਬਾਦਲ ਹੁਣੀ ਆਪਣੇ ਘਰ ਬੈਠ ਕੇ ਆਪਣੇ ਪਾਪਾਂ ਦਾ ਪ੍ਰਾਸ਼ਚਿਤ ਕਰਨ, ਆਪਣੇ ਗੁਨਾਹਾਂ ਦਾ ਪਸ਼ਚਾਤਾਪ ਕਰਨ ਉੱਥੇ, ਔਰ ਜਿਹੜੀ ਸਜ਼ਾ ਲੱਗਦੀ ਹੈ ਉਹ ਸਜ਼ਾ ਨੂੰ ਪੂਰਾ ਕਰਨ। ਫਿਰ ਪੰਥ ਤੇ ਪੰਜਾਬ ਨੇ ਜਿਹੜਾ ਹੈਗਾ ਉਹ ਦੇਖਣਾ ਕਿ ਅਸੀਂ ਇਹਨਾਂ ਨੂੰ ਮੁੜ ਕੇ ਲਿਆਉਣਾ ਜਾਂ ਨਹੀਂ ਲਿਆਉਣਾ, ਮੁੜ ਸੱਤਾ ਦੇ ਵਿੱਚ ਜਾਂ ਮੁੜ ਅਕਾਲੀ ਦਲ ਦੇ ਵਿੱਚ ਲੈ ਕੇ ਆਉਣਾ ਜਾਂ ਨਹੀਂ ਆਉਣਾ। ਇਹ ਤਾਂ ਹੈਗਾ ਮੁਆਫੀ ਮੰਗਣ ਦਾ ਕਨਸੈਪਟ, ਇਹ ਤਾਂ ਹੈਗਾ ਇਹ ਰਸਤਾ ਕਿ ਇਸ ਰਸਤੇ ਤੇ ਚੱਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ। ਪਰ ਜੇਕਰ ਇਸ ਅਦਾਲਤ ਦੇ ਬਾਹਰ ਖੜੇ ਹੋ ਕੇ, ਅਕਾਲ ਤਖਤ ਸਾਹਿਬ ਦੇ ਬਾਹਰ ਖੜੇ ਹੋ ਕੇ ਕਹਿ ਦੇਣ ਜਾਣੇ ਅਣਜਾਣੇ ਹੋਈਆਂ ਭੁੱਲਾਂ, ਦੇ ਦਿਓ ਮੁਆਫੀ ਜੀ, ਦੇ ਦਿਓ ਸਾਥ, ਤੇ ਫਿਰ ਕਹਿਣ ਰਾਜ ਸੱਤਾ ਤੇ ਆਉਂਦੇ ਹੀ ਅਸਲੀ ਗੁਨਾਹਗਾਰਾਂ ਨੂੰ ਸਜ਼ਾ ਦਿਆਂਗੇ। ਅਸਲੀ ਗੁਨਾਹਗਾਰ ਤਾਂ ਇਹਨਾਂ ਦੇ ਯਾਰ ਹੈ ਸੌਦਾ ਸਾਧ, ਜਿਹਨੂੰ ਹੁਣ ਤੱਕ ਸਾਰੀਆਂ ਸਿੱਟ ਜਿੰਨੀਆਂ ਬਣੀਆਂ ਪੰਜਾਬ ਪੁਲਿਸ ਦੀਆਂ, ਚਾਹੇ ਇਹਨਾਂ ਦੀ ਸਰਕਾਰ ਵੇਲੇ, ਚਾਹੇ ਕੈਪਟਨ ਵੇਲੇ, ਚਾਹੇ ਹੁਣ ਜਿਹੜੀ ਸਿੱਟ ਆ, ਉਹਨਾਂ ਨੇ ਦੋਸ਼ੀ ਉਹਨੂੰ ਸਰਸੇ ਵਾਲੇ ਨੂੰ ਕਿਹਾ ਕਿ ਉਹ ਮੁੱਖ ਸਾਜ਼ਿਸ਼ ਘਾੜਾ, ਉਹਦੇ ਪੈਰੋਕਾਰ ਦੋਸ਼ੀ ਹੈ, ਤੇ ਉਹਨਾਂ ਨਾਲ ਤਾਂ ਵੋਟਾਂ ਦੀ ਸਾਂਝ ਭਿਆਲੀ ਰਹੀ ਹੈ ਹੁਣ ਤੱਕ, ਉਹਨਾਂ ਨੂੰ ਤਾਂ ਮਾਫੀਨਾਮੇ ਦਵਾਏ ਆ। ਤਾਂ ਫਿਰ ਕਿਸ ਤਰੀਕੇ ਨਾਲ ਅਸਲ ਦੋਸ਼ੀ ਕਿਹਨਾਂ ਨੂੰ ਹੀ ਦੋਸ਼ੀ ਹੈ? ਤਾਂ ਸਿੱਖਾਂ ਨੂੰ ਹੀ ਦੋਸ਼ੀ ਬਣਾਉਂਦੇ ਰਹੇ। ਪਹਿਲਾਂ ਵੀ ਦੋ ਨੌਜਵਾਨਾਂ ਤੇ ਪਾ ਕੇ ਕੇਸ ਉਹਨਾਂ ਨੂੰ ਅੰਦਰ ਕਰਤਾ, ਗੁਰਦੁਆਰਾ ਨਾਢਾ ਸਾਹਿਬ ਮੱਥਾ ਟੇਕਣ ਚਲੇ ਗਏ, ADGP Sahota ਤੋਂ ਪ੍ਰੈਸ ਕਾਨਫਰੰਸ ਕਰਾਤੀ ਕਿ ਹਾਂ ਵੀ ਦੋਸ਼ੀ ਲੱਭ ਲਿਆ। ਸਰੂਪ ਅੱਜ ਤੱਕ ਨਹੀਂ ਲੱਭਿਆ, ਨਾ ਇਹਨਾਂ ਤੋਂ ਲੱਭਿਆ, ਨਾ ਕੈਪਟਨ ਤੋਂ ਲੱਭਿਆ, ਨਾ ਹੁਣ ਤੱਕ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਲੱਭਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਕੀ ਸਰੂਪ ਕਿੱਥੇ ਆ। ਜਿਹੜੇ ਸਰੂਪਾਂ ਦੇ ਬੇਅਦਬੀ ਹੋਈ, ਪੱਤਰੇ ਜਿੰਨੇ ਸੀ ਉਹ ਤਾਂ ਮਿਲ ਗਏ ਜਿਹੜੇ ਬਰਗਾੜੀ ਦੀਆਂ ਗਲੀਆਂ 'ਚ ਖਿਲਾਰੇ, ਪਰ ਬਾਕੀ ਸਰੂਪ ਕਿੱਥੇ ਆ? ਉਹ ਤਾਂ ਅੱਜ ਤੱਕ ਨਹੀਂ। ਕਹਾਣੀ ਇਹ ਬਣਾ ਦਿੱਤੀ ਕਿ ਉਹਦਾ ਸਰੂਪ ਜੀ ਡਰੇਨ 'ਚ ਸਿੱਟ ਦਿੱਤਾ ਜੀ, ਉੱਥੇ ਉਹ ਕੈਮੀਕਲ ਵਾਲਾ ਪਾਣੀ ਸੀ ਜੀ, ਉੱਥੇ ਉਹ ਖੁਰਦ-ਬੁਰਦ ਹੋ ਗਏ ਪਾਵਨ ਸਰੂਪ ਦੇ ਜਿਹੜੇ ਪੱਤਰੇ ਸੀ, ਅੰਗ ਸੀਗੇ। ਇਹਦਾ ਕਹਾਣੀ ਆ। ਸੋ ਇਸ ਕਾਰਨ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਇਹ ਸਾਰਾ ਕੁਝ ਹੁਣ ਤੱਕ ਨਹੀਂ ਹੋਇਆ, ਜਿਹੜਾ ਹੈ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਉਹ ਇਹਨਾਂ ਦੇ ਡਿਊਟੀਦਾਰ ਨੇ, ਫਿਰ ਅਸਲ ਦੋਸ਼ੀ ਇਹ ਕਿਹਨਾਂ ਨੂੰ ਸਮਝਦੇ ਆ, ਕਿਹਨਾਂ ਨੂੰ ਸਜ਼ਾਵਾਂ ਦੇ ਰਹੇ? ਤਾਂ ਕੇਵਲ ਰਾਜ ਸੱਤਾ ਦੀ ਗੱਲ ਜਿਹੜੀ ਆ ਉਹ ਦੇਖ ਰਹੇ ਆ ਕਿ ਸਾਨੂੰ ਰਾਜ ਭਾਗ ਦਵਾ ਦਿਓ, ਸੱਤਾ ਤੋਂ ਬਿਨਾਂ ਰਹਿਣਾ ਬੜਾ ਔਖਾ ਸਾਡਾ। ਇਹ ਤਾਂ ਇਹ ਇਹਨਾਂ ਦੀ ਗੱਲ ਚੋਂ ਝਲਕਦਾ ਵਾ। ਹੁਣ ਬਾਕੀ ਪੰਥ ਤੇ ਪੰਜਾਬ ਨੇ ਦੇਖਣਾ, ਜੋ ਮੈਂ ਸਮਝਦਾ ਮੇਰੇ ਖਿਆਲ ਤਾਂ ਇਹਨਾਂ ਦੀ ਮਾਫੀ ਦਾ ਕੰਸੈਪਟ ਇਸ ਤਰ੍ਹਾਂ ਦਾ ਵਾ ਤੇ ਹੋਣਾ ਜਿਹੜਾ ਉਹ ਇਸ ਤਰ੍ਹਾਂ ਚਾਹੀਦਾ।
ਅੱਛਾ ਜਥੇਦਾਰ ਸਾਹਿਬ, ਕੱਲ੍ਹ ਨੂੰ ਫਿਰ ਸਵਾਲ ਉੱਠਣਗੇ ਕਿ ਸ਼੍ਰੋਮਣੀ ਕਮੇਟੀ ਇਹਨਾਂ ਦੀ ਸਾਜੀ, ਜਥੇਦਾਰ ਇਹਨਾਂ ਦੀ ਸ਼੍ਰੋਮਣੀ ਕਮੇਟੀ ਦੇ ਬਣਾਏ, ਤੇ ਫਿਰ ਕੌਣ ਮਾਫੀ ਕਿਹਨੂੰ ਦੇਵੇਗਾ? ਫਿਰ ਜੇ ਉੱਥੇ ਸਵਾਲ ਉੱਠਣ ਲੱਗੇ ਤੇ ਫਿਰ ਕੀ ਮਤਲਬ ਕਿ ਸ਼੍ਰੋਮਣੀ ਕਮੇਟੀ ਵੀ ਭੰਗ ਕਰ ਦੇਣੀ ਚਾਹੀਦੀ ਹੈ ਕਿ ਜਿਹੜੇ ਜਥੇਦਾਰਾਂ ਦੇ ਅਹੁਦੇ ਨੇ ਉਹ ਵੀ ਭੰਗ ਕਰਕੇ ਸਭ ਕੁਝ ਨਵੇਂ ਸਿਰਿਓਂ ਹੋਣਾ ਚਾਹੀਦਾ, ਤੇ ਜੇ ਹੋਣਾ ਚਾਹੀਦਾ ਤੇ ਫਿਰ ਉਹ ਕੌਣ ਕਰੇਗਾ?
ਦੇਖੋ, ਮੈਂ ਤਾਂ ਪਹਿਲਾਂ ਕਹਿ ਚੁੱਕਾ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਉਹੀ ਨਿਰਪੱਖ ਫੈਸਲਾ ਲੈਣ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ। ਪੰਜਾਂ ਤਖਤਾਂ ਦੇ ਜਥੇਦਾਰ ਜਿਹੜੇ ਆ ਇਕੱਤਰ ਕਰਕੇ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹੀ ਨਿਰਪੱਖ ਫੈਸਲਾ ਲੈਣ। ਉਹ ਪੱਖਪਾਤ ਕਰਨਗੇ ਤਾਂ ਆਪੇ ਗੁਰੂ ਜਾਣੇਗਾ। ਗੁਰੂ ਵੀ ਤਾਂ ਹੈ ਨਾ, ਉਹ ਗੁਰੂ ਦੀ ਵੀ ਤਾਕਤ ਆ, ਗੁਰੂ ਦੀ ਵੀ ਸ਼ਕਤੀ ਆ। ਜਿਨ੍ਹਾਂ ਨੇ ਨਹੀਂ ਸਮਝੀ, ਅੱਜ ਦੇਖੋ ਕੰਧਾਂ 'ਚ ਵੱਜਦੇ ਫਿਰਦੇ ਆ ਨਾ, ਅੱਜ ਸਿਆਸੀ ਜ਼ਮੀਨ ਤਲਾਸ਼ਦੇ ਫਿਰਦੇ ਆ ਨਾ, ਜਿਨ੍ਹਾਂ ਗੁਰੂ ਦੀ ਸ਼ਕਤੀ ਨਹੀਂ ਜਾਣੀ। ਬਾਅਦ 'ਚ ਕੈਪਟਨ ਨੇ ਨਹੀਂ ਜਾਣੀ ਸੀ, ਉਹਦੀ ਪਾਰਟੀ ਨੇ ਘੜੀਸ ਕੇ ਤਖਤ ਤੋਂ ਲਾਹਤਾ, ਉਹਨੂੰ 5 ਸਾਲ ਪੂਰੇ ਨਹੀਂ ਕਰਦੇ। ਅੱਜ ਕੈਪਟਨ ਅਮਰਿੰਦਰ ਸਿੰਘ ਦਾ ਵੀ ਕੀ ਹਸਰ ਆ। parkash singh badal 5 ਵਾਰ ਦਾ ਚੀਫ ਮਿਨਿਸਟਰ ਹੋਵੇ, ਜਿਹੜਾ ਕਦੇ ਹਾਰਿਆ ਹੀ ਨਹੀਂ ਸੀਗਾ, ਜ਼ਿੰਦਗੀ ਦੇ ਆਖਰੀ ਪੜਾਅ ਤੇ ਆਪਣੇ ਉਸੇ ਲੰਬੀ ਸੀਟ ਤੋਂ ਜਿੱਥੋਂ ਬਹੁਮਤ ਲੀਡ, ਜਿੱਥੇ ਕਹਿੰਦੇ ਸੀ ਕਿ ਬਾਦਲਾਂ ਨੂੰ ਕੋਈ ਹਰਾ ਹੀ ਨਹੀਂ ਸਕਦਾ, ਤੇ ਉੱਥੇ ਹੀ ਉਹ ਜਥੇਦਾਰ ਜਗਦੇਵ ਸਿੰਘ ਖੁੜੀਆ ਦੇ ਸੁਪੁੱਤਰ ਸਰਦਾਰ ਗੁਰਮੀਤ ਸਿੰਘ ਖੁੜੀਆ ਦੇ ਕੋਲੋਂ ਹਾਰ ਕੇ ਉੱਥੋਂ ਜਿਹੜਾ ਸੀਗਾ ਮਤਲਬ ਜਹਾਨੋਂ ਕੂਚ ਕੀਤਾ, ਜ਼ਿੰਦਗੀ ਦੀ ਬਾਜੀ ਹਾਰ ਕੇ ਜਹਾਨੋਂ ਕੂਚ ਕੀਤਾ। ਇਹ ਗੁਰੂ ਦੀ ਤਾਕਤ, ਗੁਰੂ ਦੀ ਸ਼ਕਤੀ ਵਰਤੀ ਨਾ। ਤੇ ਜੇ ਹੁਣ ਜਥੇਦਾਰ ਵੀ ਗੁਰੂ ਦੀ ਸ਼ਕਤੀ, ਗੁਰੂ ਦੀ ਤਾਕਤ ਧਰਮੀ ਬੰਦੇ ਨਹੀਂ ਸਮਝਣਗੇ ਤੇ ਫਿਰ ਹਸਰ ਤਾਂ ਯਾਦ ਰੱਖਣਾ ਚਾਹੀਦਾ ਨਾ, ਜਿਹੜਾ ਹਸਰ ਉਹਨਾਂ ਦਾ ਹੋਇਆ। ਸੋ ਮੈਂ ਸਮਝਦਾ ਕਿ ਜੋ ਸੇਵਾਵਾਂ ਨਿਭਾ ਰਹੇ ਆ ਜਥੇਦਾਰ ਸਾਹਿਬਾਨ, ਉਹਨਾਂ ਨੂੰ ਹੀ ਨਿਰਪੱਖ ਫੈਸਲਾ ਇਹਦੇ ਬਾਰੇ ਜਿਹੜਾ ਹੈਗਾ ਉਹ ਕਰਨਾ ਚਾਹੀਦਾ। ਪੂਰੇ ਪੰਥ ਤੋਂ ਸਲਾਹ ਮੰਗ ਲੈਣ, ਪੂਰੇ ਪੰਥ ਤੋਂ ਸੁਝਾਅ ਮੰਗ ਲੈਣ, ਜੋ ਸੁਝਾਅ ਆਉਣ, ਜਿਹੜੇ ਸਲਾਹ ਆਉਣ, ਉਹਦੇ ਅਨੁਸਾਰ ਆਪ ਵੀ ਦੇਖ ਕੇ ਗੁਰੂ ਦੀ ਗੁਰ ਇਤਿਹਾਸ ਦੀ ਰੋਸ਼ਨੀ, ਇਹਦੇ 'ਚ ਕੋਈ ਪੱਖਪਾਤ ਨਾ ਹੋਵੇ ਤੇ ਕੋਈ ਈਰਖਾ ਦਵੈਸ਼ ਵਾਲੀ ਗੱਲ ਨਹੀਂ ਵੀ ਇਹਨਾਂ ਨੂੰ ਬਿਲਕੁਲ ਜੀ ਖੁੰਝੇ ਹੀ ਲਾਉਣਾ ਜਾਂ ਆਹੀ ਕਰਨਾ, ਨਹੀਂ। ਜੋ ਬਣਦਾ ਉਸ ਅਨੁਸਾਰ ਸਜ਼ਾ ਜਿਹੜੀ ਹੈ। ਮੈਂ ਇੰਗਲੈਂਡ ਦੀ ਇੱਕ ਕੋਰਟ ਦੇ ਵਿੱਚ ਨਾ ਇੱਕ ਫੈਸਲਾ ਹੁੰਦਾ ਦੇਖਿਆ, ਕਿਸੇ ਆਪਣੇ ਪੰਜਾਬੀ ਬੰਦੇ ਨੇ ਬੈਂਕਰਪਸੀ ਕੀਤੀ ਸੀ, ਤਾਂ ਉਦਣ ਉਹਦਾ ਫੈਸਲਾ ਸੀ। ਤਾਂ ਜਿਨ੍ਹਾਂ ਕੋਲੇ ਮੈਂ ਠਹਿਰਿਆ ਸੀ ਉਹ ਕਹਿੰਦੇ ਆਓ ਤੁਹਾਨੂੰ ਦਿਖਾਈਏ ਇੱਥੇ ਫੈਸਲੇ ਕਿਵੇਂ ਹੁੰਦੇ, ਅੱਜ ਫੈਸਲੇ ਦੀ ਡੇਟ ਆ। ਮੈਂ ਗਿਆ, ਮੈਂ 2 ਘੰਟੇ ਉਹਨਾਂ ਦੇ ਨਾਲ ਉਸ ਕੋਰਟ ਦੇ ਵਿੱਚ ਫੈਸਲਾ ਹੁੰਦਾ ਦੇਖਿਆ। ਵਕੀਲ ਬੋਲੇ, ਜੋ ਉਹਨਾਂ ਦੇ ਸੋਲਿਸਿਟਰ ਬਰਿਸਟਰ ਵਗੈਰਾ ਸੀ ਉਹ ਬੋਲੇ, ਜੱਜ ਬੋਲਿਆ। ਜੋ ਬਾਅਦ ਵਿੱਚ ਫੈਸਲਾ ਹੋਇਆ, ਨਾਲ ਦੀ ਨਾਲ ਇੱਕਦਮ ਦਰਵਾਜ਼ਾ ਖੁੱਲਿਆ ਤੇ ਇੱਕ ਸਿਪਾਹੀ ਉਹ ਮੁਲਜ਼ਮ ਦੇ ਨਾਲ ਖੜਾ, ਉਹਨੂੰ ਗੱਲ ਕੀਤੀ, ਪੁੱਛਿਆ ਵੀ ਦੱਸ ਤੈਨੂੰ ਫੈਸਲਾ ਕਿਵੇਂ ਲੱਗਾ? ਤੇ ਉਹਨੇ ਕਿਹਾ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਜਿੰਨੀ ਮੇਰੀ ਗਲਤੀ ਸੀ, ਗੁਨਾਹ ਸੀ, ਓਨੀ ਮੈਨੂੰ ਸਜ਼ਾ ਮਿਲੀ ਆ, ਤੇ ਜਿੰਨੀ ਮੈਂ ਗਲਤੀ ਗੁਨਾਹ ਮੰਨਿਆ ਓਨੀ ਮੈਨੂੰ ਰਿਲੀਫ ਮਿਲੀ ਆ, ਵੀ ਮੈਂ ਸੈਟਿਸਫਾਈ ਆ ਜੋ ਕੋਰਟ ਨੇ ਮੈਨੂੰ ਫੈਸਲਾ ਦਿੱਤਾ। ਦੇਖੋ ਫੈਸਲਾ ਹੋਇਆ, ਮੁਲਜ਼ਮ ਵੀ ਕਹਿ ਰਿਹਾ ਕਿ ਮੈਂ ਸੈਟਿਸਫਾਈ ਆ, ਜੋ ਮੇਰਾ ਗੁਨਾਹ ਸੀ ਓਨੀ ਮੈਨੂੰ ਸਜ਼ਾ ਮਿਲੀ ਆ, ਜੋ ਮੈਂ ਗੁਨਾਹ ਮੰਨ ਲਿਆ, ਜੋ ਗਿਲਟੀ ਮੰਨੀ, ਉਹਦਾ ਮੈਨੂੰ ਉਹਦੀ ਰਿਲੀਫ ਮਿਲੀ ਆ। ਸੋ ਇਸੇ ਤਰ੍ਹਾਂ ਜਿਹੜੀ ਇਹ ਤਾਂ ਸਾਡੀ ਧਾਰਮਿਕ ਅਦਾਲਤ ਹੈ, ਜਥੇਦਾਰ ਸਾਹਿਬਾਨ ਧਾਰਮਿਕ ਫੈਸਲਾ ਨਿਰਪੱਖਤਾ ਦੇ ਤੌਰ ਤੇ, ਕੋਈ ਵੈਰ ਵਿਰੋਧ ਨਹੀਂ, ਕੋਈ ਪੱਖਪਾਤ ਨਹੀਂ, ਤਾਂ ਫੈਸਲਾ ਕਰ ਦੇਣ, ਪੰਥ ਮੰਨੂ, ਕੌਮ ਮੰਨੂਗੀ ਤੇ ਉਸੇ ਤਰ੍ਹਾਂ ਫੈਸਲਾ ਜਿਹੜਾ ਹੈਗਾ ਉਸੇ ਤਰੀਕੇ ਨਾਲ ਮਾਫੀ ਆ ਉਹ ਹੋ ਸਕਦੀ। ਉਸ ਤਰੀਕੇ ਨਾਲ ਜਿਸ ਤਰ੍ਹਾਂ ਹੋਣਾ, ਮੈਂ ਸਮਝਦਾ ਇਹਨੂੰ ਤਾਂ ਕੋਈ ਮਾਫੀ ਮੰਨਦਾ ਹੀ ਨਹੀਂ। ਇਹਨੂੰ ਤਾਂ ਮਾਫੀ ਉਹਨਾਂ ਦਾ ਦਲ, ਉਹਨਾਂ ਦੇ ਵਰਕਰ ਤਾਂ ਮੰਨ ਸਕਦੇ, ਹੋਰ ਨਹੀਂ, ਜਾਂ ਜਿਨ੍ਹਾਂ ਨੇ ਉਹਨਾਂ ਦੇ ਵਿੱਚ ਜਾਣ ਦਾ ਰਾਹ ਬਣਾਇਆ ਹੋਵੇ ਉਹ ਮੰਨ ਸਕਦੇ ਆ। ਜਿਹੜੇ ਪਹਿਲਾਂ ਅਸਤੀਫਾ ਮੰਗਦੇ ਸੀਗੇ ਹੁਣ ਸ਼ਾਇਦ ਮਾਫੀ ਤੇ ਹੀ ਉਹ ਆ ਜਾਣ, ਜਿਹੜੇ ਵਿੱਚੋਂ ਗਏ ਸੀ ਉਹ ਮੁੜ ਕੇ ਵਾਪਸ ਚਲੇ ਜਾਣ, ਉਹਨਾਂ ਦੇ ਨਾਲ ਸਾਂਝ ਭਿਆਲੀ ਪਾ ਲੈਣ।
ਅੱਛਾ ਜਥੇਦਾਰ ਸਾਹਿਬ, ਜਿਵੇਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜ਼ਿਕਰ ਕੀਤਾ ਕਿ ਸਾਨੂੰ ਜਿਹੜਾ ਧੱਕੇ ਨਾਲ ਸਾਡੇ ਤੇ ਪ੍ਰੈਸ਼ਰ ਹੀ ਇਸ ਤਰੀਕੇ ਨਾਲ ਬਣਾਇਆ ਗਿਆ ਕਿ ਸਾਨੂੰ CBI ਨੂੰ ਜਾਂਚ ਦੇਣੀ ਪਈ, ਤੁਸੀਂ ਵੀ ਉਹਨਾਂ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਲ ਰਹੇ ਹੋ, ਤੁਸੀਂ ਇਸ ਸਭ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਉਦੋਂ ਢੱਡਰੀਆਂ ਵਾਲੇ ਜਾਂ ਪੰਥਪ੍ਰੀਤ ਜਾਂ ਹੋਰ ਵੀ ਪੰਥਕ ਜਿਹੜੀਆਂ ਸ਼ਖਸੀਅਤਾਂ, ਜਥੇਬੰਦੀਆਂ ਸਾਰੀਆਂ ਲੱਗੀਆਂ ਹੋਈਆਂ ਸੀ ਇਸ ਪਾਸੇ ਵੱਲ, ਤਾਂ ਫਿਰ ਪ੍ਰੈਸ਼ਰ ਕਿਹਦਾ ਸੀ? ਜਾਂ ਫਿਰ ਕੋਈ ਕਲੀਨ ਚਿੱਟ ਮਿਲਣ ਵਾਲੀ ਗੱਲ ਸੀ ਕਿ ਉੱਤੇ ਕੇਂਦਰ ਦੇ ਵਿੱਚ ਵੀ ਆਪਣੀ ਸਰਕਾਰ ਹੈ ਤੇ ਇੱਥੇ ਵੀ ਹੈ, ਚਲੋ ਇੱਕ ਵਾਰੀ ਪੱਲਾ ਛਡਾ ਲਈਏ?
ਦੇਖੋ ਸੁਖਵਿੰਦਰ ਸਿੰਘ ਜੀ, ਇਹ ਤਾਂ ਸਿਰਫ ਗਲੋਂ ਗਲਾਵਾਂ ਲਾਹਿਆ ਸੀਗਾ, ਜਿਹੜਾ ਕਹਿੰਦੇ ਪ੍ਰੈਸ਼ਰ ਸਾਨੂੰ ਸਮਾਂ ਹੀ ਨਹੀਂ ਮਿਲਿਆ। 1.75 ਸਾਲ ਦੀ ਸਰਕਾਰ ਰਹੀ ਆ, ਹੋਰ ਸਮਾਂ ਕਿੰਨਾ, 1.5 1.75 ਸਾਲ ਸਰਕਾਰ ਰਹੀ ਆ, 15 ਤੋਂ 17 ਤੱਕ ਸਰਕਾਰ ਰਹੀ ਆ, ਫਿਰ ਹੋਰ ਸਮਾਂ ਕਿਹੋ ਜਿਹਾ ਮਿਲਣਾ ਸੀਗਾ?
ਜੀ।
ਨਾ ਕਿਸੇ ਦਾ ਪ੍ਰੈਸ਼ਰ ਮੰਨਣ ਦਾ ਉਹਦੇ 'ਚ ਮਤਲਬ ਹੀ ਨਹੀਂ ਸੀ ਇਹਨਾਂ ਦਾ ਕੋਈ, ਨਾ ਕਿਸੇ ਨੇ ਪ੍ਰੈਸ਼ਰ ਪਾਇਆ। ਜਿਹੜੇ ਸੰਘਰਸ਼ ਕਰ ਰਹੇ ਸੀ ਉਹ ਤਾਂ CBI ਦੀ ਜਾਂਚ ਮੰਗਦੇ ਹੀ ਨਹੀਂ ਸੀਗੇ। ਤੇ ਕੋਟਕਪੂਰਾ ਕਾਂਡ ਵਿੱਚ ਭਾਈ ਪੰਥਪ੍ਰੀਤ ਸਿੰਘ ਜਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਤੇ ਉਹਨਾਂ ਨੇ CBI ਜਾਂਚ ਮੰਗੀ। ਅਸੀਂ ਜਦੋਂ ਉਹ ਖੂਨ ਦਾ ਪਿਆਲਾ ਲੈ ਕੇ ਪ੍ਰਚਾਰਕ ਗਏ ਸੀਗੇ ਚੰਡੀਗੜ੍ਹ ਮੁੱਖ ਮੰਤਰੀ ਨੂੰ ਦੇਣ, ਤੇ ਉੱਥੇ ਵੀ ਜਿਹੜੇ ਸਰਕਾਰ ਦੇ ਨੁਮਾਇੰਦੇ ਆਏ ਉਹ ਕਹਿੰਦੇ ਤੁਸੀਂ CBI ਜਾਂਚ ਮੰਗ ਲਓ। ਅਸੀਂ ਕਿਹਾ ਅਸੀਂ ਕਿਉਂ ਮੰਗੀਏ, ਅਸੀਂ ਤਾਂ ਤੁਹਾਡੇ ਤੋਂ ਜਾਂਚ ਕਰਾਉਣੀ ਆ, ਤੁਸੀਂ ਪੰਥ ਦੀ ਸਰਕਾਰ ਕਹਿੰਦੇ ਆ, ਤੁਸੀਂ ਪੰਥ ਦਾ ਰਤਨ ਤੇ ਫਖਰੇ ਕੌਮ ਲਏ ਆ ਅਕਾਲ ਤਖਤ ਸਾਹਿਬ ਤੋਂ, ਆਪਣੇ ਜਥੇਦਾਰਾਂ ਤੋਂ, ਅਸੀਂ ਤਾਂ ਤੁਹਾਡੇ ਤੋਂ ਇਨਸਾਫ ਚਾਹੁੰਦੇ ਆ, ਤੁਸੀਂ ਦੱਸੋ ਵੀ ਸਾਨੂੰ ਬਾਕੀ ਸਰੂਪ ਕਿੱਥੇ ਆ ਤੇ ਬੇਅਦਬੀ ਦੇ ਦੋਸ਼ੀ ਕਿੱਥੇ ਆ। ਤੁਹਾਡੇ ਤੋਂ ਹੀ ਜਿਹੜੀਆਂ ਇਹਨਾਂ ਨਾਲ ਰਿਲੇਟਡ ਕੋਈ ਜਥੇਬੰਦੀਆਂ ਸੀ ਜਾਂ ਕੋਈ ਸੰਤ ਸਮਾਜ ਸੀਗਾ, ਸੰਪਰਦਾਵਾਂ ਸੀ, ਉਹਨਾਂ ਕੋਲੋਂ ਇਹਨਾਂ ਨੇ CBI ਦੀ ਜਾਂਚ ਦੀ ਮੰਗ ਕਰਵਾ, ਜਦੋਂ ਅਸੀਂ ਨਹੀਂ ਮੰਨੇ ਤਾਂ ਇਹਨਾਂ ਨੇ ਉਹਨਾਂ ਤੋਂ ਮੰਗ ਕਰਵਾ ਕੇ ਜਿਹੜੀ ਜਾਂਚ ਸੀ CBI ਨੂੰ ਦੇ ਕੇ ਆਪਦੇ ਗਲੋਂ ਗਲਾਵਾਂ ਲਾਹਿਆ ਸੀ, ਕਿਉਂਕਿ ਇਹਨਾਂ ਤੇ ਭਰੋਸਾ ਨਹੀਂ ਸੀ ਰਿਹਾ। ਜਿਹੜਾ ਪੰਜਾਬ ਸੀ ਉਹ ਸਾਰਾ ਸੜਕਾਂ ਤੇ ਰਿਹਾ 10 ਦਿਨ, ਉਹ ਸਿੰਘਾਂ ਦੇ ਭੋਗ ਤੱਕ, 14 ਅਕਤੂਬਰ ਤੋਂ ਲੈ ਕੇ ਤੁਸੀਂ ਦੇਖੋ 26 ਤੱਕ ਜਿਸ ਤਰੀਕੇ ਦਾ ਜਿਹੜਾ ਵਰਤਾਰਾ ਚੱਲਿਆ ਸੀਗਾ ਉਹ ਤੁਹਾਡੇ ਸਾਹਮਣੇ ਹੀ ਆ। ਤੇ ਇਸ ਕਾਰਨ ਕਰਕੇ ਜਿਹੜਾ ਸੀਗਾ ਇਹਨਾਂ ਤੇ ਭਰੋਸਾ ਨਹੀਂ ਸੀਗਾ, ਪੰਜਾਬ ਨੂੰ ਰਿਹਾ, ਲੋਕਾਂ ਨੂੰ ਰਿਹਾ, ਸੰਗਤਾਂ ਨੂੰ ਰਿਹਾ, ਤਾਂ ਇਹਨਾਂ ਨੇ ਆਪਣੇ ਗਲੋਂ ਗਲਾਵਾਂ ਲਾਹੁਣ ਵਾਸਤੇ ਇਹਨਾਂ ਇਨਸਾਫ ਦੇਣ ਦੀ ਥਾਂ ਤੇ ਆਪਣੇ ਨਾਲ ਰਿਲੇਟਡ ਜਿਹੜਾ ਸੰਤ ਸਮਾਜ ਸੀ, ਸੰਪਰਦਾਵਾਂ, ਉਹਨਾਂ ਤੋਂ CBI ਦੀ ਜਾਂਚ ਦੀ ਮੰਗ ਕਰਾ ਲਈ ਤੇ ਮੁੜ ਕੇ ਜਿਹੜੀ ਸੀ ਜਾਂਚ CBI ਨੂੰ ਦੇ ਦਿੱਤੀ, ਜਿਹੜੀ ਬਾਅਦ 'ਚ ਕੈਪਟਨ ਵੇਲੇ ਵਾਪਸ ਪੰਜਾਬ ਪੁਲਿਸ ਦੇ ਕੋਲ ਆਈ।
ਬਿਲਕੁਲ। ਅੱਛਾ ਜਥੇਦਾਰ ਸਾਹਿਬ, ਇਹਦੇ ਵਿੱਚ ਇੱਕ ਹੋਰ ਗੱਲ ਹੈ ਕਿ ਜਦੋਂ ਇਹ ਗੱਲ ਤੁਰਦੀ ਹੈ ਕਿ ਹੁਣ ਤਾਂ ਮਾਫੀ ਮੰਗ ਲਈ, ਹੁਣ ਤੌਰ ਤਰੀਕੇ ਉਹਨਾਂ ਨੇ ਸਾਰੇ ਅਪਣਾ ਲਏ ਕਿਸੇ ਵੀ ਢੰਗ ਦੇ ਨਾਲ, ਉਹ ਗੱਲ ਵੱਖਰੀ ਕਿ ਜਥੇਦਾਰ ਸਾਹਿਬ ਨੇ ਨਹੀਂ ਸੱਦਿਆ, ਆਪਣੇ ਤੌਰ ਦੇ ਉੱਤੇ ਜਾ ਕੇ ਉਹ ਵੀ ਭਾਈ ਗੁਰਬਖਸ਼ ਸਿੰਘ ਜੀ ਦੇ ਉੱਥੇ ਗੁਰਦੁਆਰਾ ਗੁਰੂ ਘਰ ਦੇ ਵਿੱਚ ਜਾ ਕੇ ਉੱਥੇ ਜਾ ਕੇ ਮਾਫੀ ਮੰਗ ਲਈ ਉਸ ਸਥਾਨ ਤੇ, ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਹੀਂ ਸੱਦਿਆ ਗਿਆ ਸੀਗਾ, ਪਰ ਪ੍ਰਚਾਰਿਆ ਉਸ ਤਰੀਕੇ ਦੇ ਨਾਲ ਜਾ ਰਿਹਾ ਕਿ ਸ਼ਾਇਦ ਉਹਨਾਂ ਵੱਲੋਂ ਸੱਦਿਆ ਗਿਆ। ਪਰ ਹੁਣ ਇਹਦੇ ਵਿੱਚੋਂ ਇਹ ਗੱਲ ਆ ਕਿ ਇਹ ਪੰਥਕ ਏਕਤਾ ਦੀ ਗੱਲ ਕਰ ਰਹੇ ਨੇ, ਕੀ ਇਹਦੇ ਵਿੱਚ ਤੁਹਾਨੂੰ ਕਿਤੇ ਕੋਈ ਪੰਥਕਤਾ ਨਜ਼ਰ ਆਉਂਦੀ ਹੈ ਕਿ ਜੇ ਢੀਂਡਸਾ ਸਾਹਿਬ ਨਾਲ ਆ ਗਏ ਜੀ ਪੰਥਕ ਏਕਤਾ ਹੋ ਜਾਏਗੀ, ਬੀਬੀ ਜਗੀਰ ਕੌਰ ਨਾਲ ਆ ਗਏ ਪੰਥਕ ਏਕਤਾ ਹੋ ਜਾਏਗੀ, ਜਾਂ ਹੋਰ ਜਿਹੜੇ ਇਹਨਾਂ ਤੋਂ ਨਾਰਾਜ਼ ਨੇ ਜਾਂ ਬਾਕੀ ਅਕਾਲੀ ਦਲ ਨੇ ਉਹ ਰਲ ਮਿਲ ਕੇ ਇਕੱਠੇ ਹੋ ਜਾਣ ਤਾਂ ਪੰਥਕ ਏਕਤਾ ਹੋ ਜਾਏਗੀ, ਕੀ ਇਹਦੇ ਵਿੱਚ ਪੰਥਕਤਾ ਨਾਮ ਦੀ ਕੋਈ ਚੀਜ਼ ਨਜ਼ਰ ਆਉਂਦੀ?
ਦੇਖੋ ਸੁਖਵਿੰਦਰ ਸਿੰਘ ਜੀ, ਜਦੋਂ ਬੇਅਦਬੀਆਂ ਹੋਈਆਂ ਤਾਂ ਬੇਅਦਬੀਆਂ ਤੋਂ ਬਾਅਦ ਤੱਕ ਜਿਨ੍ਹਾਂ ਦੇ ਤੁਸੀਂ ਨਾਲ ਲਏ ਆ, ਇਹ ਤਾਂ ਨਾਲ ਹੀ ਰਹੇ ਉਹਨਾਂ ਦੇ, ਇਹ ਤਾਂ ਬਹੁਤ ਸਮਾਂ ਬਾਅਦ ਦੇ ਵਿੱਚ ਪਾਸੇ ਗਏ ਆ, ਬੇਅਦਬੀਆਂ ਵੇਲੇ ਨਹੀਂ ਗਏ, ਇਹ ਬਹੁਤ ਚਿਰ ਬਾਅਦ ਵਿੱਚ ਗਏ ਆ। ਤੇ ਜੇ ਉਹ ਫਿਰ ਵਾਪਸ ਆ ਜਾਂਦੇ ਤੇ ਇਹਦੇ 'ਚ ਪੰਥਕ ਏਕਤਾ ਵਾਲੀ ਕਿਹੜੀ ਗੱਲ ਆ, ਮੈਨੂੰ ਦੱਸੋ। ਪੰਥਕ ਏਕਤਾ ਤਾਂ ਹੁੰਦੀ ਹੈ ਸਾਰੇ ਪੰਥ ਦੀਆਂ ਸੰਸਥਾਵਾਂ, ਸੰਪਰਦਾਵਾਂ, ਪ੍ਰਚਾਰਕ ਸਾਰੇ ਸਿਧਾਂਤਕ ਤੌਰ ਤੇ ਏਕਤਾ ਦੇ ਵਿੱਚ ਜਿਹੜੇ ਆ ਸਾਰੇ ਨਾਲ ਆਉਂਦੇ ਆ। ਇਹ ਤਾਂ ਉਹਨਾਂ ਦੀ ਆਪਣੀ ਪਾਰਟੀ ਆ, ਪਾਰਟੀ ਚੋਂ ਗਏ ਹੋਏ ਬੰਦੇ ਜਿਹੜੇ ਰੁੱਸ ਕੇ ਗਏ ਉਹ ਵਾਪਸ ਆ ਜਾਣਗੇ, ਉਹਦੇ ਨਾਲ ਪੰਥਕ ਏਕਤਾ ਦਾ ਕੀ ਮਤਲਬ? ਇਹ ਵੀ ਹੁਣ ਪਤਾ ਲੱਗੂਗਾ ਕਿ ਜਿੰਨੇ ਉਹਨਾਂ ਦੇ ਨਾਲ ਬਾਹਰ ਆਏ ਸੀ ਉਹਨਾਂ ਚੋਂ ਕਿੰਨੇ ਵਾਪਸ ਜਾਂਦੇ ਆ, ਕਿ ਜਾਂ ਇਕੱਲੇ ਆਗੂ ਆਗੂ ਜਾਂਦੇ ਆ, ਬਾਕੀ ਜਿਹੜੇ ਆ ਉਹਨਾਂ ਦੇ ਨਾਲ ਬਾਕੀ ਆਏ ਸੀ ਉਹ ਜਾਂਦੇ ਆ ਕਿ ਨਹੀਂ ਜਾਂਦੇ, ਇਹ ਵੀ ਪਤਾ ਲੱਗਣਾ। ਇਹ ਆਉਣ ਵਾਲੇ ਸਮੇਂ 'ਚ ਪਤਾ। ਕੱਲ੍ਹ ਹੀ ਮੈਨੂੰ ਪਤਾ ਲੱਗਾ ਕਿ ਜਥੇਦਾਰ ਜਗਦੇਵ ਸਿੰਘ ਤਲਵੰਡੀ ਹੁਣਾਂ ਦੇ ਪੁੱਤਰ ਰਣਜੀਤ ਸਿੰਘ ਤਲਵੰਡੀ ਦਾ ਭੋਗ ਸੀਗਾ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ। ਤਾਂ ਉੱਥੇ ਜਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਏਕਤਾ ਦੀ ਗੱਲ ਕੀਤੀ ਤਾਂ ਹੇਠਾਂ ਤੋਂ ਇੱਕ ਸ਼ੋਕ ਸਮਾਗਮ ਦੇ ਉੱਤੇ ਹੀ ਹੂਟਿੰਗ ਹੋ ਗਈ। ਉੱਥੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੀ ਬੈਠੇ, ਬਲਵੰਤ ਸਿੰਘ ਰਾਮੂਵਾਲੀਆ ਬੈਠੇ, ਪ੍ਰੇਮ ਸਿੰਘ ਚੰਦੂ ਮਾਜਰਾ, ਹਰਜਿੰਦਰ ਸਿੰਘ ਧਾਮੀ ਸੀ ਪ੍ਰਧਾਨ ਸ਼੍ਰੋਮਣੀ ਕਮੇਟੀ। ਤੇ ਉੱਥੇ ਵਿੱਚੇ ਹੀ ਵਿਰੋਧ, ਜਦੋਂ ਏਕਤਾ ਦੀ ਗੱਲ ਉਹਨਾਂ ਕੀਤੀ ਉਦੋਂ ਹੀ ਵਿਰੋਧ ਹੋ ਗਿਆ ਵੀ ਇਹਨਾਂ ਨਾਲ ਕਿਸ ਤਰ੍ਹਾਂ ਕਿਹੜਾ ਪੈਮਾਨਾ ਲਿਆ ਤੁਸੀਂ ਜਿਹੜਾ ਹੈਗਾ। ਏਕਤਾ ਹੋ ਸਕਦੀ, ਏਕਤਾ ਚਾਹੀਦੀ ਵੀ ਹੈ। ਮੈਂ ਇੱਕ ਗੱਲ ਹੋਰ ਦੱਸਦਾ, ਸਾਰੇ ਪੰਥ ਦੀ ਚਾਹੀਦੀ ਹੈ, ਕਿਉਂਕਿ ਪੰਥ ਦਾ ਨੁਕਸਾਨ ਬਹੁਤ ਹੋ ਰਿਹਾ, ਕੌਮ ਦਾ ਬਹੁਤ ਨੁਕਸਾਨ ਹੋ ਰਿਹਾ, ਸਿੱਖ ਸਿਆਸਤ ਦਾ ਬਹੁਤ ਨੁਕਸਾਨ ਹੋ ਰਿਹਾ, ਸਿੱਖ ਸਿਧਾਂਤਾਂ ਦਾ ਬੜਾ ਨੁਕਸਾਨ ਹੋ ਰਿਹਾ। ਦੁਨੀਆ ਭਰ ਦੇ ਵਿੱਚ ਜਿਹੜਾ ਸਿੱਖਾਂ ਨੂੰ ਰਿਪਰੈਜ਼ੈਂਟ ਕਰਨ ਵਾਲੀ ਇੱਕ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਬਜ਼ੁਰਗਾਂ ਬਣਾਈ ਸੀ, ਉਹ ਹੋਣੀ ਚਾਹੀਦੀ ਹੈ। ਉਹ ਸੀ parkash singh badal ਹੁਣਾਂ ਦੀ ਪ੍ਰਧਾਨਗੀ ਕਾਲ ਤੋਂ ਪਹਿਲਾਂ, ਜਿਹੜਾ ਜਿੱਦਾਂ ਆਪ sukhbir badal ਨੇ ਤਿੰਨ ਭਾਗਾਂ 'ਚ ਅਕਾਲੀ ਦਲ ਵੰਡਿਆ ਵੀ ਇੱਕ ਤਾਂ ਮੇਰੇ ਬਾਪ ਤੋਂ ਪਹਿਲਾਂ ਸੀ, ਇੱਕ ਮੇਰੇ ਬਾਪ ਵੇਲੇ ਸੀ ਕਹਿੰਦਾ, ਤੇ ਇੱਕ ਅੱਜ ਆ। ਆਪ ਹੀ ਤਿੰਨ ਭਾਗਾਂ 'ਚ ਵੰਡਤਾ। ਪਹਿਲਾਂ ਤਾਂ ਸੀ ਅਕਾਲੀ ਦਲ, ਹੁਣ ਬਣਾਤੀ ਪੰਜਾਬੀ ਪਾਰਟੀ। ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਪੰਜਾਬੀ ਪਾਰਟੀ ਦਾ ਸਥਾਪਨਾ ਦਿਵਸ ਮਨਾ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦਾ ਖੁਦ ਭੋਗ ਪਾਤਾ ਸੀਗਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਗੈਰ ਸਿਧਾਂਤਕ ਬੰਦਿਆਂ ਦੇ ਹੈ ਹੀ ਨਹੀਂ ਸੀ, ਹੁਣ ਤਾਂ ਬੋਲਬਾਲਾ ਹੀ ਉਹਨਾਂ ਦਾ ਵਾ, ਜਿੱਥੇ ਜਰਾ ਪਾ ਲਿਆ ਹੋਰ ਪਾ ਲਿਆ।
ਬਿਲਕੁਲ
ਗੱਲ ਰਹੀ ਮਾਫੀ ਦੀ, ਹੁਣ ਦੇਖੋ ਇਹ ਬਲਜੀਤ ਸਿੰਘ ਦਾਦੂਵਾਲ ਨੇ ਮਾਫੀ ਨਹੀਂ ਦੇਣੀ ਜਾਂ ਕੋਈ ਕਿਸੇ ਹੋਰ ਲੀਡਰ ਨੇ ਨਹੀਂ ਦੇਣੀ, ਮਾਫੀ ਦੇਣੀ ਪੰਥ ਨੇ, ਪੰਜਾਬ ਨੇ, ਕੌਮ ਨੇ।
ਜਾ ਕੇ ਸੁਖਬੀਰ ਸਿੰਘ ਬਾਦਲ, ਚਲੋ ਜੇ ਉਹ ਕਹਿੰਦੇ ਮਾਫੀ ਦੇ ਦੇਣੀ ਚਾਹੀਦੀ ਆ, ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਦੇ ਪਰਿਵਾਰ ਕੋਲੇ ਜਾ ਕੇ ਮੁਆਫੀ ਮੰਗੇ, ਜਿਹੜਾ ਬੰਦੀ ਸਿੰਘਾਂ ਦੀ ਫਾਂਸੀ ਰੱਦ ਕਰਾਉਣ ਦੇ ਸੰਘਰਸ਼ 'ਚ ਜਿਹਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ 2012 'ਚ, ਮੁਆਫੀ ਮੰਗੀ ਵੀ ਉਹ ਜੇ ਪਰਿਵਾਰ ਮੁਆਫੀ ਦਿੰਦਾ, ਪਰਿਵਾਰ ਦਰਸ਼ਨ ਸਿੰਘ ਲੋਹਾਰਾ ਦਾ, ਪਰਿਵਾਰ ਜਿਹੜਾ ਹੈਗਾ ਕਮਲਜੀਤ ਸਿੰਘ ਸੁਨਾਮ ਦਾ, ਜਿਹੜੇ ਪਰਿਵਾਰ ਆ ਗੁਰਦੀਪ ਸਿੰਘ ਮਨਸੂਰ ਦੇਵਾ ਦਾ, ਜਿਹੜੇ ਸਰਸੇ ਵਾਲੇ ਦੇ ਸੰਬੰਧ ਵਿੱਚ 3-4 ਸਿੰਘ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਵੱਲੋਂ ਜਾ ਕੇ ਮੁਆਫੀ ਮੰਗਣ। ਫਿਰ ਜਿਨ੍ਹਾਂ ਨੂੰ ਸੁਮੇਧ ਸੈਣੀ ਨੇ ਲਤਾੜਿਆ, ਮਾਰਿਆ, ਪਰਿਵਾਰਾਂ ਨੂੰ ਝੂਠੇ ਮੁਕਾਬਲੇ ਬਣਾਏ, ਨੁਕਸਾਨ ਦਿੱਤਾ, ਤਬਾਹ ਕੀਤਾ, ਉਹਨਾਂ ਪਰਿਵਾਰਾਂ ਕੋਲੇ ਵੀ ਜਿਹਨੂੰ ਸੁਮੇਧ ਸੈਣੀ ਸਿੱਖ ਨੌਜਵਾਨਾਂ ਦੇ ਕਾਤਲ ਨੂੰ ਇਹਨਾਂ ਨੇ DGP ਲਾਇਆ, ਵੀ ਉਹ ਪਰਿਵਾਰ ਮਾਫੀ ਦਿੰਦੇ ਆ। ਇਜ਼ਰਾ ਆਲਮ ਨੇ ਜਿਹੜੇ ਪਰਿਵਾਰਾਂ ਨੂੰ ਮਾਰਿਆ ਵੀ ਉਹ ਮਾਫੀ ਦਿੰਦੇ ਆ। ਜੇ ਤਾਂ ਉਹ ਮਾਫ ਕਰਦੇ ਆ ਫਿਰ ਤਾਂ ਪੰਥ ਵੀ ਮਾਫ ਕਰ ਦੂ। ਜੇ ਉਹੀ ਪਰਿਵਾਰ 2, 4, 5, 10 ਪਰਿਵਾਰ ਹੀ ਮਾਫ ਨਹੀਂ ਕਰਦੇ ਤੇ ਫਿਰ ਐਡਾ ਵੱਡਾ ਪੰਥ ਕੌਮ ਆ, ਉਹ ਮਾਫ ਕਿਵੇਂ ਬਾਦਲ ਪਰਿਵਾਰ ਨੂੰ ਕਰ ਦੂਗੀ? ਸੋ ਇਸ ਕਾਰਨ ਕਰਕੇ ਜਿਹੜੇ ਮਾਫੀ ਆ ਇਹਨੂੰ ਪੰਥ ਦੇ ਪੰਜਾਬ ਨੇ ਦੇਖਣਾ। ਮੈਨੂੰ ਨਹੀਂ ਲੱਗਦਾ ਕਿ ਇਹਨੂੰ ਐਕਸੈਪਟ ਕੀਤਾ ਜਾਏ, ਪਰ ਮੈਂ ਦੂਜੇ ਪਾਸੇ ਜ਼ਰੂਰ ਅਪੀਲ ਕਰਦਾ ਸਮੂਹ ਸਾਰੀਆਂ ਸੰਗਤਾਂ, ਪ੍ਰਚਾਰਕਾਂ, ਧਿਰਾਂ ਨੂੰ ਕਿ ਅੱਜ ਲੋੜ ਹੈ, ਤੇ ਉਹਦੇ 'ਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਅਪੀਲ ਕਰਦਾ ਕਿ ਅੱਜ ਤਿਆਗ ਦੀ ਭਾਵਨਾ ਉਹਨੂੰ ਵੀ ਦਿਖਾਉਣੀ ਚਾਹੀਦੀ ਆ, ਪਕੜ ਦੀ ਭਾਵਨਾ ਛੱਡ ਕੇ ਜੇਕਰ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ ਦਾ ਸਿਧਾਂਤ ਜਿਹੜਾ ਗੁਰੂ ਦਾ ਵਾ, ਮੈਂ ਮਰਾਂ ਪੰਥ ਜੀਵੇ, ਉਹ ਸਿਧਾਂਤ ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਵੀ ਪਕੜ ਛੱਡ ਦੇਣੀ ਚਾਹੀਦੀ ਆ ਪ੍ਰਧਾਨਗੀ ਦੀ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਸਰਜੀਤ ਹੋ ਸਕੇ, ਕਿਉਂਕਿ ਇਹਨਾਂ ਦੀ ਛਤਰ ਛਾਇਆ 'ਚ ਸਾਡਾ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਨਿਘਾਰ 'ਚ ਚਲੇ ਗਏ ਆ। ਇਹ ਸੰਸਥਾਵਾਂ ਵੀ ਉੱਭਰ ਸਕਦੀਆਂ ਤੇ ਪੰਥ ਵੀ ਉੱਭਰ ਸਕਦਾ ਜੇਕਰ ਤਿਆਗ ਦੀ ਭਾਵਨਾ ਸੁਖਬੀਰ ਸਿੰਘ ਬਾਦਲ ਵੀ ਦਿਖਾਵੇ, ਤੇ ਜੇ ਉਹਨੇ ਮਾਫੀ ਮੰਗਣੀ ਹੈ ਤੇ ਮੁਆਫੀ ਦਾ ਅਸਲੀ ਰਾਹ ਅਖਤਿਆਰ ਜਿਹੜਾ ਉਹ ਕਰੇ। ਮੁਆਫੀ ਦੇ ਨਾਂ ਦੇ ਉੱਤੇ ਜਿਹੜਾ ਹੈਗਾ ਵਾ ਉਹ ਇਮੋਸ਼ਨਲ ਬਲੈਕਮੇਲ ਜਿਹੜਾ ਹੈਗਾ ਸੰਗਤਾਂ ਨੂੰ, ਪੰਥ ਨੂੰ ਕਰਨ ਦੀ ਕੋਸ਼ਿਸ਼ ਨਾ ਕਰੇ, ਡਰਾਮੇਬਾਜ਼ੀ ਨਾ ਕਰੇ, ਉਹਨੂੰ ਪੰਥ ਨੇ, ਕੌਮ ਨੇ ਐਕਸੈਪਟ ਨਹੀਂ ਕਰਨਾ। ਔਰ ਇਹ ਗੱਲ ਜਿਹੜੀ ਮੁਆਫੀ ਵਾਲੀ ਸ਼ਲਾਘਾਯੋਗ ਆ, ਮੁਆਫੀ ਵਾਲੇ ਰਾਹ ਤੇ ਤੁਰਨਾ ਚਾਹੀਦਾ, ਪਰ ਉਹਦਾ ਅਸਲ ਰਾਹ ਮੈਂ ਕਿਹਾ ਸੀਗਾ, ਮੈਂ ਇਹੀ ਗੱਲ ਕਹੀ ਸੀ ਕੱਲ ਪਰਸੋਂ ਦੀ ਗੱਲ, ਕੁਝ ਅਖਬਾਰਾਂ ਨੇ, ਪੰਜਾਬੀ ਅਖਬਾਰਾਂ ਨੇ ਛਾਪਦਾ ਵੀ ਦਾਦੂਵਾਲ ਸਾਹਿਬ ਨੇ ਕਿਹਾ ਵੀ ਬੜਾ ਸ਼ਲਾਘਾਯੋਗ ਕੰਮ ਹੈ ਜੀ, ਉਹਨੇ ਤਾਂ ਸੁਖਬੀਰ ਦੀ ਪ੍ਰਸ਼ੰਸਾ ਕਰਤੀ ਜੀ। ਉਹ ਆਪਦੇ ਤਰੀਕੇ ਨਾਲ ਉਹਨਾਂ ਨੇ ਆਪਣੀਆਂ ਅਖਬਾਰਾਂ 'ਚ ਬਿਆਨ ਲਾ ਲਏ, ਪਰ ਮੈਂ ਜਿਹੜੀ ਗੱਲ ਕਹੀ ਹੈ, ਮੈਂ ਕਿਹਾ ਰਾਹ ਸ਼ਲਾਘਾਯੋਗ ਆ ਮੁਆਫੀ ਵਾਲਾ, ਪਰ ਅਸਲ ਰਾਹ ਜਿਹੜਾ ਹੈਗਾ ਨਾ ਮੁਆਫੀ ਮੰਗਣ ਦਾ ਅਸਲੀ ਜਿਹੜਾ ਪੈਮਾਨਾ ਵਾ, ਜੋ ਅਸਲ ਕਨਸੈਪਟ ਆ, ਉਹ ਰਾਹ ਅਖਤਿਆਰ ਕਰਨਾ ਚਾਹੀਦਾ, ਫਿਰ ਪੰਥ ਤੇ ਪੰਜਾਬ ਦੇਖੂਗਾ। ਇਸ ਤਰੀਕੇ ਦੀਆਂ ਗੱਲਾਂ ਦੇ ਨਾਲ ਮੇਰੇ ਖਿਆਲ ਦੇ ਨਾਲ ਪੰਥ ਤੇ ਪੰਜਾਬ ਇਹਨਾਂ ਗੱਲਾਂ ਨੂੰ ਐਕਸੈਪਟ ਨਹੀਂ ਕਰਦਾ।
ਕਿਤੇ ਨਾ ਕਿਤੇ ਦਾਦੂਵਾਲ ਸਾਹਿਬ ਇਹ ਵੀ ਗੱਲ ਤੁਰਦੀ ਹੈ ਨਾ ਕਿ ਜੇ ਬਾਦਲ ਸਿਆਸਤ ਤੋਂ ਪਰੇ ਹੁੰਦੇ ਨੇ, ਪ੍ਰਧਾਨਗੀ ਛੱਡਦੇ ਨੇ, ਤਾਂ ਉਹਦੇ ਨਾਲ ਪੰਥਕ ਸਿਆਸਤ ਖਤਮ ਹੁੰਦੀ ਹੈ, ਉਹਨਾਂ ਦੀ ਨਿੱਜੀ ਸਿਆਸਤ ਵੀ ਖਤਮ ਹੁੰਦੀ ਹੈ, ਉਹਦੇ ਨਾਲ ਅਕਾਲੀ ਦਲ ਵੀ ਖਤਮ ਹੁੰਦਾ, ਉਹਦੇ ਨਾਲ ਸਭ ਕੁਝ ਖਤਮ ਹੁੰਦਾ। ਤੁਹਾਡਾ ਕੀ ਮੰਨਣਾ ਇਹਦੇ ਬਾਰੇ?
ਇਹ ਦੇਖੋ ਕਿ ਜਦੋਂ ਬਾਦਲ ਪਰਿਵਾਰ ਨਹੀਂ ਸੀ ਉਦੋਂ ਅਕਾਲੀ ਦਲ ਨਹੀਂ ਸੀ, ਉਦੋਂ ਤਾਂ ਸਗੋਂ ਵਧੀਆ ਅਕਾਲੀ ਦਲ ਸੀਗਾ।
ਜੇ ਅੱਜ ਪਰਿਵਾਰ ਦੇ ਰਾਜ 'ਚ ਗਲਤੀਆਂ ਹੋਈਆਂ ਨੇ, ਉਹਨਾਂ ਦੀ ਰਾਜਸੀ ਭੁੱਖ ਦੇ ਕਾਰਨ, ਉਹਨਾਂ ਦੇ ਲਾਲਚ, ਉਹਨਾਂ ਦੀ ਸੱਤਾ ਦੇ ਲਾਲਚ, ਜਾ ਕੇ ਵਜ਼ੀਰੀਆਂ ਲੈਣ ਦੇ ਲਾਲਚ ਵਿੱਚ, ਤੇ ਅੱਜ ਜੇ ਉਹ ਪਾਸੇ ਹੋ ਜਾਂਦਾ ਤਾਂ ਮੈਂ ਕਹਿੰਦਾ ਅਸਲ ਜਿਹੜਾ ਹੈਗਾ ਉਹ ਸੁਰਜੀਤ ਹੋਊਗਾ।
ਸਹੀ ਗੱਲ ਹੈ।
ਖਤਮ ਕਿਉਂ ਹੋਊਗਾ? ਸ਼੍ਰੋਮਣੀ ਅਕਾਲੀ ਦਲ ਤਾਂ ਸੁਰਜੀਤ ਹੋਊਗਾ। ਬਾਦਲ ਐਂਡ ਪਾਰਟੀ ਖਤਮ ਹੁੰਦੀ ਹੈ, ਬਾਦਲਾਂ ਦਾ ਜਿਹੜਾ ਹੈਗਾ ਵਾ ਝਮੇਲਾ ਉਹ ਖਤਮ ਹੋਊਗਾ। ਅਸਲ ਅਕਾਲੀ ਦਲ ਤਾਂ ਸੁਰਜੀਤ। ਕੀ ਸ਼੍ਰੋਮਣੀ ਅਕਾਲੀ ਦਲ 'ਚ ਹੋਰ ਕੋਈ ਵਾਹਦ ਲੀਡਰ ਹੀ ਨਹੀਂ ਹੈਗਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਚਲਾ ਸਕੇ? ਸ਼੍ਰੋਮਣੀ ਅਕਾਲੀ ਦਲ 'ਚ ਬਾਦਲ ਪਰਿਵਾਰ ਤੋਂ ਬਿਨਾਂ ਕੋਈ ਲੀਡਰ ਹੀ ਨਹੀਂ ਹੈ, ਜਾਂ ਕੋਈ ਆਗੂ ਹੀ ਨਹੀਂ ਹੈ, ਕੋਈ ਸਮਝਦਾਰ ਹੀ ਨਹੀਂ ਮੰਨਦੇ ਕਿਸੇ ਨੂੰ ਵੀ ਕੋਈ ਚਲਾ ਸਕਦਾ ਹੋਵੇ। ਸੋ ਇਸ ਕਾਰਨ ਕਰਕੇ ਇਹ ਜਿਹੜੀ ਸੋਚਣੀ ਆ, ਮੈਂ ਸਮਝਦਾ ਵੀ ਇਹ ਗਲਤ ਆ ਕਿ ਜੇ ਬਾਦਲ ਪਰਿਵਾਰ ਨੇ ਅਸਤੀਫਾ ਦੇ ਦਿੱਤਾ ਤੇ ਅਕਾਲੀ ਦਲ ਹੀ ਖਤਮ ਹੋ ਜੂ। ਅਕਾਲੀ ਦਲ ਨਹੀਂ ਖਤਮ ਹੁੰਦਾ, ਸ਼੍ਰੋਮਣੀ ਅਕਾਲੀ ਦਲ ਤਾਂ ਸੁਰਜੀਤ ਹੋਊਗਾ ਸਗੋਂ। ਜੇਕਰ
ਕੀ ਉੱਤੋਂ ਲੈ ਕੇ ਦਾਦੂਵਾਲ ਸਾਹਿਬ, ਕੀ ਉੱਤੋਂ ਲੈ ਕੇ ਹੇਠਾਂ ਤੱਕ ਸਾਰਾ ਅਕਾਲੀ ਦਲ ਰਿਵਾਈਵ ਹੋਣਾ ਚਾਹੀਦਾ, ਸਾਰਾ ਸੁਰਜੀਤ ਹੋਣਾ ਚਾਹੀਦਾ? ਜਿਵੇਂ ਇੱਕ ਹੋਰ ਚਰਚਾ ਇਹਨਾਂ ਨੇ ਛੇੜਤੀ ਕਿ SC BC wing ਦੇ ਜਿਹੜੇ ਪ੍ਰਧਾਨ ਥਾਪੇ ਨੇ, ਹਾਲਾਂਕਿ ਪਹਿਲਾਂ ਵੀ ਰਹੇ ਨੇ, ਪਰ ਫਿਰ ਲੋਕ ਸਵਾਲ ਚੁੱਕਣ ਲੱਗੇ ਕਿ ਤੁਸੀਂ ਤਾਂ ਉਹੀ ਰਵਾਇਤੀ ਪਾਰਟੀਆਂ ਵਾਂਗੂ ਜਿਵੇਂ ਉਹਨਾਂ ਨੇ ਜਾਤਾਂ ਪਾਤਾਂ ਦੇ ਵਿੱਚ ਲੋਕਾਂ ਨੂੰ ਵੰਡਿਆ, ਤਾਂ ਪੰਥਕ ਪਾਰਟੀ ਹੈ ਅਕਾਲੀ ਦਲ ਹੈ, ਤੇ ਇਹ ਤਾਂ ਉਹੀ ਜੋ ਸਰਬੱਤ ਦੇ ਭਲੇ ਦੀ ਸਭੇ ਸਾਂਝੀਵਾਲ ਦੀ ਗੱਲ ਕਰਨਾ ਚਾਹੀਦਾ ਸੀ, ਇਹਦੇ ਵਿੱਚ ਜਾਤ ਪਾਤ ਦਾ ਮਸਲਾ ਕਿਉਂ ਜੋੜਿਆ?
ਦੇਖੋ, ਜਦੋਂ ਪਾਰਟੀ ਦੀ ਗੱਲ ਚੱਲੂਗੀ ਨਾ, ਪਾਰਟੀ 'ਚ ਤਾਂ ਵਿੰਗ ਬਣਨਗੇ। ਜਿੱਥੇ ਤੱਕ ਗੱਲ ਸਾਂਝੀਵਾਲਤਾ ਦੀ ਗੱਲ ਆ, ਉਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਤੁਸੀਂ ਦੇਖੋ, ਜਦੋਂ ਇਲੈਕਸ਼ਨ ਹੁੰਦੀ ਆ ਤਾਂ ਮੈਂਬਰਸ਼ਿਪ ਬਣਦੀ ਆ ਤੇ ਉਹਦੇ ਵਿੱਚ ਵੀ ਲਿਖਣਾ ਪੈਂਦਾ ਮੈਂ ਝੀਵਰ ਸਿੱਖ ਹਾਂ, ਮੈਂ ਜੱਟ ਸਿੱਖ ਹਾਂ, ਮੈਂ ਨਾਈ ਸਿੱਖ ਹਾਂ, ਜਾਂ ਮੈਂ ਕਿਹੜਾ ਸਿੱਖ, ਉਹਦੇ ਵਿੱਚ ਲਿਖਣਾ ਪੈਂਦਾ ਉਹਨਾਂ ਨੂੰ ਆਪਣੀ ਜਾਤ ਗੋਤ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਪ੍ਰਕਾਸ਼ ਆ ਗੁਰੂ ਘਰਾਂ 'ਚ, ਉਹਨਾਂ ਦੇ ਪ੍ਰਬੰਧ ਵਾਸਤੇ ਜਿਹੜੀ ਬਣ ਰਹੀ ਕਮੇਟੀ ਆ, ਉਹਦੇ ਲਈ ਜਾਤਾਂ ਗੋਤਾਂ ਵਾੜ ਦਿੱਤੀਆਂ ਸੰਵਿਧਾਨ ਅਨੁਸਾਰ, ਕਿਉਂਕਿ ਚੋਣਾਂ ਸੰਵਿਧਾਨ ਅਨੁਸਾਰ ਹੁੰਦੀਆਂ ਨੇ। ਤੇ ਇਹ ਤਾਂ ਇੱਕ ਪਾਰਟੀ ਆ, ਤੇ ਪਾਰਟੀ ਦੇ ਵਿੱਚ ਵਿੰਗ ਆ, ਕਿਸਾਨ ਵਿੰਗ ਆ ਜੀ, SC wing, BC wing, ਇਹਨਾਂ ਨੂੰ ਬਣਾਉਣੇ ਪੈਣੇ। ਪਰ ਅਸਲ ਜਿਹੜੀ ਕਹਾਣੀ ਆ ਨਾ, ਬਣਾਓ ਵਿੰਗ ਬਣਾਓ, ਪਰ ਉਹਨਾਂ 'ਚ ਜਿਹੜਾ ਅਕਾਲੀ ਦਲ ਦੇ ਸਿਧਾਂਤ ਨਾਲ ਮੇਲ ਖਾਂਦਾ ਉਹਨਾਂ ਬੰਦਿਆਂ ਨੂੰ ਅੱਗੇ ਲਿਆਓ। ਇਹ ਨਹੀਂ ਆ ਕਿ ਰਜਵਾੜੇ ਦੇਖ ਲਓ, ਪੈਸੇ ਵਾਲੇ ਦੇਖ ਲਓ। ਹੁਣ ਤੁਸੀਂ ਦੇਖਦੇ ਹੀ ਆ ਕੇਸ ਕਤਲ ਆ, ਗਲਾਂ 'ਚ ਸੋਨੇ ਦੀਆਂ ਗਾਨੀਆਂ ਨੇ ਤੇ ਬਸ ਚਿੱਟੇ ਕੁੜਤੇ ਪਜਾਮੇ, ਤੇ ਉਹਨਾਂ ਨੂੰ ਕੋਈ ਅਕਾਲੀ ਦਲ ਬਾਰੇ ਨਹੀਂ ਪਤਾ, ਸਿਧਾਂਤ ਬਾਰੇ ਨਹੀਂ ਪਤਾ। ਇਹਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਪਤਾ, ਜਦੋਂ ਪ੍ਰਧਾਨ ਬਣੇ ਤੇ ਇੱਥੇ ਸੰਤ ਫਤਿਹ ਸਿੰਘ ਦੀ ਬਰਸੀ ਸੀ, ਜੈਤ ਬਦਿਆਲਾ ਪਿੰਡ ਜਿਹੜਾ ਰਾਮਪੁਰਾ ਫੂਲ ਕੋਲੇ, ਤਾਂ ਉੱਥੇ ਰਾਹ 'ਚ ਜਾਂਦਿਆਂ ਸੁਖਬੀਰ ਸਿੰਘ ਬਾਦਲ ਪੁੱਛਦੇ, ਕਹਿੰਦੇ ਵੀ ਇਹ ਸੰਤ ਫਤਿਹ ਸਿੰਘ ਕੌਣ ਸੀਗਾ? ਇਹ ਸੰਤ ਫਤਿਹ ਸਿੰਘ ਕੌਣ ਸੀ? ਇਹਦਾ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਵਿਦੇਸ਼ ਤੋਂ ਪੜ੍ਹਾਈ ਕਰਕੇ ਇੱਥੇ ਆਏ ਤੇ ਬਾਪ ਦੀ ਪਿਤਾ ਪੁਰਖੀ ਪਾਰਟੀ ਬਣਾ ਲਈ ਸੀ, ਪਿਤਾ ਪੁਰਖੀ ਉੱਤੇ ਕਬਜ਼ਾ ਹੋ ਗਿਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਪਾਰਟੀ, ਤੇ ਪੰਥ ਦੇ ਵਿੱਚੋਂ ਸੁਹਿਰਦ ਅੱਗੇ ਲਿਆਉਣੇ ਚਾਹੀਦੇ। ਉੱਥੇ ਭਾਈ ਭਤੀਜਾਵਾਦ ਜਾਂ ਗਾਂਹ ਪੁੱਤ ਪੋਤਾ, ਤੇ ਸੁਖਬੀਰ ਸਿੰਘ ਬਾਦਲ ਦੇ ਘਰ ਪੁੱਤਰ ਪੈਦਾ ਹੋਇਆ ਤੇ ਉੱਥੇ ਅਕਾਲੀ ਵਧਾਈਆਂ ਦੇਣ ਚਲੇ ਗਏ। ਉਹਨਾਂ ਦੇ ਕਹਿੰਦੇ ਲਓ ਜੀ ਇਹ ਪੰਥ ਦਾ ਪੰਜਾਬ ਦਾ ਵਾਰਸ ਪੈਦਾ ਹੋ ਗਿਆ।
ਇਹ ਪੰਥ ਪੰਜਾਬ ਦੇ ਵਾਰਸ ਇਹੀ ਆ। ਹੁਣ ਅੱਜ ਕੱਲ੍ਹ ਨੂੰ ਕੋਈ ਜਿਹੜਾ ਹੁਣ ਮੁੱਖ ਮੰਤਰੀ ਆ ਉਹਦੇ ਘਰੇ ਔਲਾਦ ਪੈਦਾ ਹੋਊਗੀ ਤਾਂ ਉਹ ਕਹਿਣਗੇ ਵੀ ਹੁਣ ਪੰਜਾਬ ਦਾ ਵਾਰਸ ਪੈਦਾ ਹੋ ਗਿਆ। ਇਹਦਾ ਪਤਾ ਨਹੀਂ ਹੁੰਦਾ ਕਦੋਂ ਕਿਹਨੇ ਕੀ ਸੇਵਾ ਕਰਨੀ। ਸੋ ਇਹ ਪਾਰਟੀਆਂ ਨੂੰ ਪਿਤਾ ਪੁਰਖੀ ਪਾਰਟੀਆਂ ਨਾ ਬਣਾਇਆ ਜਾਵੇ। ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਤਾਂ ਹੈ ਹੀ ਪੰਥ ਦੀ ਪਾਰਟੀ, ਇਹਨੂੰ ਪੰਥਕ ਰੂਪ ਲਿਆਂਦਾ ਜਾਵੇ। ਜਦੋਂ ਪੰਥਕ ਰੂਪ ਚ ਆ ਜਾਊ ਤਾਂ ਫਿਰ ਮੈਂ ਸਮਝਦਾ ਵੀ ਫਿਰ ਇਹ ਖੇਤਰੀ ਪਾਰਟੀ ਦੀ ਲੋੜ ਵੀ ਹੈਗੀ ਆ ਪੰਜਾਬ ਨੂੰ, ਪੰਥ ਨੂੰ ਵੀ ਲੋੜ ਆ, ਪੰਜਾਬ ਨੂੰ ਵੀ ਲੋੜ ਆ ਖੇਤਰੀ ਪਾਰਟੀ ਦੀ, ਤੇ ਇਹਦੇ ਵਾਸਤੇ ਇਹਨਾਂ ਨੂੰ ਜ਼ਰੂਰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਸਾਰਿਆਂ ਨੂੰ। ਪਰ ਜੇ ਬਾਦਲ ਪਰਿਵਾਰ ਦਾ ਛਾਇਆ ਪਾਸੇ ਹੋ ਜੇ ਤੇ ਮੈਂ ਸਮਝਦਾ ਵੀ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰ ਸਕਦਾ।
ਜਥੇਦਾਰ ਸਾਹਿਬ, ਕੀ ਮੰਨਦੇ ਹੋ ਕਿ ਕਿਤੇ ਵੀ ਚਰਚਾਵਾਂ ਕਿ ਸ਼ਾਇਦ ਢੀਂਡਸਾ ਸਾਹਿਬ ਨੂੰ ਪ੍ਰਧਾਨਗੀ ਦੇ ਦੇਣ, ਕੋਈ ਆਪਣੇ ਚੋਂ ਹੀ ਕੋਈ ਚਿਹਰਾ ਲਿਆ ਕੇ ਖੜਾ ਕਰ ਦੇਣ, ਕੀ ਲੱਗਦਾ ਕਿ ਇਹਦੇ ਵਿੱਚੋਂ ਕੋਈ ਸੰਤ ਸਮਾਜ ਨੂੰ ਵੀ ਨੁਮਾਇੰਦਗੀ ਦੇਣੀ ਚਾਹੀਦੀ ਹੈ, ਜਾਂ ਜਿਵੇਂ ਕੋਈ ਤੁਹਾਡਾ ਨਾਮ ਅੱਗੇ ਕਰਕੇ ਲੈ ਆਏ ਕਿ ਦਾਦੂਵਾਲ ਸਾਹਿਬ ਨੂੰ ਪ੍ਰਧਾਨਗੀ ਦੇ ਦਿਓ, ਜਾਂ ਕੋਈ ਹੋਰ ਸੰਤ ਸਮਾਜ ਚੋਂ ਇਹੋ ਜਿਹਾ ਚਿਹਰਾ ਸਾਹਮਣੇ ਆਵੇ ਜਿਹੜਾ ਪੰਥਕ ਰੋਹ ਰੀਤਾਂ ਦੇ ਮੁਤਾਬਕ ਅਕਾਲੀ ਦਲ ਨੂੰ ਅੱਗੇ ਲੈ ਕੇ ਜਾਵੇ?
ਦੇਖੋ, ਇੱਕ ਤਾਂ ਤੁਹਾਨੂੰ ਇਸ ਗੱਲ ਦਾ ਪਤਾ ਹੀ ਹੋਣਾ ਚਾਹੀਦਾ ਕਿ ਜਿਹੜਾ ਸਿਧਾਂਤ ਉੱਤੇ ਪਹਿਰਾ ਦਊਗਾ ਉਹਨੂੰ ਤਾਂ ਕੋਈ ਵੀ ਐਕਸੈਪਟ ਨਹੀਂ ਕਰਦਾ। ਉਹਨਾਂ ਨੂੰ ਤਾਂ ਆਪਣੇ ਨਾਲ ਜਿਹੜੇ ਉਹਨਾਂ ਨਾਲ ਰਿਲੇਟਡ ਆ, ਜਿਹੜੇ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਆ, ਉਹੀ ਉਹਨਾਂ ਨੇ ਪ੍ਰਧਾਨ ਬਣਾਉਣੇ ਆ, ਉਹੀ ਸਾਰਾ ਕੁਛ ਅੱਗੇ ਅਹੁਦੇਦਾਰ ਬਣਾਉਣੇ, ਆਗੂ ਬਣਾਉਣੇ ਆ। ਤੇ ਇਹਦੇ ਵਿੱਚ ਤਾਂ ਜਿਹੜੀ ਸਿਧਾਂਤ ਦੀ ਗੱਲ ਹੈ ਉਹ ਨਹੀਂ, ਤਾਂ ਹੀ ਕਰਕੇ ਚੱਲ ਨਹੀਂ ਪਾ ਰਿਹਾ। ਜੇਕਰ ਇਹ ਵਾਕਿਆ ਹੀ ਸਿਧਾਂਤਾਂ ਨੂੰ, ਗੁਰਮਤਿ ਸਿਧਾਂਤਾਂ ਨੂੰ ਮੂਹਰੇ ਰੱਖ ਕੇ ਚੱਲ ਪੈਣ ਤਾਂ ਫਿਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਅੱਗੇ 2027 ਆਉਣੀ ਹੈ, ਇਹਦੇ 'ਚ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਸਕਦੀ ਹੈ। ਜੇਕਰ ਸਿਧਾਂਤਾਂ ਨੂੰ ਇਹ ਲੈ ਕੇ ਤੁਰ ਪੈਣ ਤੇ ਸਿਧਾਂਤ ਮੂਹਰੇ ਆ ਜਾਣ। ਪੰਜਾਬ ਚਾਹੁੰਦਾ ਵਾ ਕਿ ਇੱਥੇ ਖੇਤਰੀ ਪਾਰਟੀ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਲੀਡ ਕਰੇ, ਇਹ ਲੋਕ ਚਾਹੁੰਦੇ ਆ, ਪਰ ਉਹਦੇ ਲਈ ਜਿਹੜੇ ਸਿਧਾਂਤਕ ਬੰਦੇ ਜਿਹੜੇ ਆ ਉਹ ਸਾਹਮਣੇ ਆਉਣ।
ਮੇਰਾ ਆਖਰੀ ਸਵਾਲ ਹੈ ਦਾਦੂਵਾਲ ਸਾਹਿਬ ਕਿ ਕੀ ਅਕਾਲੀ ਦਲ ਦਾ ਸਿਧਾਂਤ ਇਸ ਗੱਲ ਦੀ ਇਜਾਜ਼ਤ ਦਿੰਦਾ ਕਿ ਤੁਸੀਂ ਕੇਂਦਰੀ ਪਾਰਟੀ ਉਹੋ ਜਿਹੀ ਪਾਰਟੀ ਦੇ ਨਾਲ ਗੱਠਜੋੜ ਕਰੋ, ਜਾਂ ਉਹਦੇ ਬਾਰੇ ਹੁਣ ਫੇਰ ਚਰਚਾਵਾਂ ਕਿ bjp ਦੇ ਨਾਲ ਗੱਠਜੋੜ ਕਰਨਾ, ਉਹਨਾਂ ਦੇ ਨਾਲ ਤੁਰੋ, ਜਦੋਂ ਉਹਨਾਂ ਦੇ ਤੇ ਤੁਹਾਡੀ ਸੋਚ, ਤੁਹਾਡੇ ਜਿਹੜੇ ਸਿਧਾਂਤ ਨੇ ਉਹ ਵੱਖੋ ਵੱਖਰੇ ਨੇ, ਜਦੋਂ ਤੁਸੀਂ ਉਹਨੂੰ ਨੌ ਮਾਸ ਦਾ ਰਿਸ਼ਤਾ ਗਰਦਾਨਦੇ ਹੋ ਫੇਰ ਅੰਦਰ ਖਾਤੇ ਉਹੋ ਜਿਹੀਆਂ ਗੱਲਾਂ ਚੱਲਦੀਆਂ, ਤੁਹਾਨੂੰ ਲੱਗਦਾ ਹੈ ਕਿ ਕੀ ਇਹਨਾਂ ਨੂੰ ਮਤਲਬ ਕਿ ਆਪਣੇ ਤੌਰ ਉੱਤੇ ਫੇਰ ਮਤਲਬ ਕਿ ਸਿਆਸਤ ਦੇ ਮੈਦਾਨ ਵਿੱਚ ਆਉਣਾ ਚਾਹੀਦਾ, ਜਾਂ ਫਿਰ ਮਤਲਬ ਕਿ ਅਕਾਲੀ ਦਲ ਨੂੰ, ਜਾਂ ਫਿਰ bjp ਨੂੰ ਦੇ ਨਾਲ ਚੱਲਣਾ, ਜਾਂ ਕਿਸੇ ਵੀ ਕੇਂਦਰੀ ਧਿਰ ਦੇ ਨਾਲ ਚੱਲਣਾ ਜ਼ਰੂਰੀ ਹੈ?
ਦੇਖੋ, ਖੇਤਰੀ ਪਾਰਟੀ ਜਿਹੜੀ ਹੈ ਨਾ, ਉਹਨੂੰ ਕਿਸੇ ਵੀ ਨੈਸ਼ਨਲ ਪਾਰਟੀ ਦੇ ਨਾਲ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਚੱਲਣਾ ਪੈਂਦਾ। ਜੇ ਉਹ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਚੱਲ ਪਵੇ ਕਿਸੇ ਦੇ ਨਾਲ ਤਾਂ ਕੋਈ ਮਾੜੀ ਗੱਲ ਨਹੀਂ, ਸਿਧਾਂਤ ਆਪਣਾ, ਪਰ ਪੋਲੀਟੀਕਲ ਜਿਹੜਾ ਹੈਗਾ ਗੱਠਜੋੜ, ਉਹ ਧਾਰਮਿਕ ਗੱਠਜੋੜ ਨਹੀਂ ਆ, ਸਿਧਾਂਤਕ ਗੱਠਜੋੜ, ਉਹ ਹੈ ਪੋਲੀਟੀਕਲ ਗੱਠਜੋੜ, ਸੀਟਾਂ ਦਾ ਲੈਣ ਦੇਣ।
ਤੇ ਇਸ ਤਰੀਕੇ ਨਾਲ ਕੋਈ ਮਾੜੀ ਗੱਲ ਨਹੀਂ ਹੁੰਦੀ ਕਿਸੇ ਵੀ ਪਾਰਟੀ ਦੇ ਨਾਲ ਜਿਹਦੇ ਨਾਲ ਕੋਈ ਮਾੜਾ ਮੋਟਾ ਮੇਲ ਖਾਂਦਾ ਵਾ, ਚਾਹੇ ਕੋਈ ਲੋਕਾਂ ਪ੍ਰਤੀ ਹੈ, ਚਾਹੇ ਧਰਮ ਪ੍ਰਤੀ, ਚਾਹੇ ਕਿਸ ਤਰ੍ਹਾਂ ਵੀ ਕੋਈ ਮਾੜਾ ਮੋਟਾ ਮੇਲ ਖਾਂਦਾ ਵਾ ਕਿਸੇ ਨਾਲ, ਤਾਂ ਉਹ ਪੋਲੀਟੀਕਲ ਜਿਹੜਾ ਗੱਠਜੋੜ ਆ ਉਹ ਹੋ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਖੇਤਰੀ ਪਾਰਟੀ ਕਿਸੇ ਨੈਸ਼ਨਲ ਪਾਰਟੀ ਦੇ ਨਾਲ ਕਰ ਲਵੇ, ਕਿਸੇ ਵੀ ਪਾਰਟੀ ਦੇ ਨਾਲ, ਤਾਂ ਉਹ ਮਾੜੀ ਗੱਲ ਨਹੀਂ। ਜਿਵੇਂ ਹੁਣ ਵੀ ਉਹਨਾਂ ਨੇ ਬਸਪਾ ਦੇ ਨਾਲ ਦੇਖੋ ਕੀਤਾ ਹੋਇਆ, ਸ਼੍ਰੋਮਣੀ ਅਕਾਲੀ ਦਲ ਨੇ। ਬਸਪਾ ਜਿਹੜੀ ਪਾਰਟੀ ਆ ਦੇਖੋ ਯੂਪੀ ਦੇ ਅੰਦਰ ਵੱਡੀ ਪਾਰਟੀ ਰਹੀ ਆ, ਉਹਨੇ ਰਾਜ ਭਾਗ ਵੀ ਕਿੰਨਾ ਸਮਾਂ ਕੀਤਾ ਵਾ ਨਾ ਬਸਪਾ ਨੇ, ਬਸਪਾ ਦਾ ਪੰਜਾਬ 'ਚ ਵੀ ਕਿੰਨਾ ਕੇਡਰ ਰਿਹਾ ਪਹਿਲਾਂ। ਤਾਂ ਇਸ ਤਰੀਕੇ ਦੇ ਨਾਲ ਮੈਂ ਸਮਝਦਾ ਵੀ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਕਿਸੇ ਦੇ ਨਾਲ ਚੱਲ ਪੈਣਾ ਕੋਈ ਵੱਡੀ ਗੱਲ ਹੋਣਾ ਚਾਹੀਦਾ ਵਾ, ਜੇਕਰ ਉਹਦੇ ਨਾਲ ਕੋਈ ਲੋਕਾਂ ਦਾ ਭਲਾ ਹੋ ਸਕਦਾ।
ਪਰ ਜੇ ਉਹ ਪਾਰਟੀ ਸਿੱਧਾ ਹੀ ਤੁਹਾਨੂੰ ਵੀ ਡਕਾਰ ਜਾਵੇ ਨਾਲ, ਜਿਵੇਂ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਨਾਲ ਕੀਤਾ, ਜਾਂ ਉਹ ਆਪਣਾ ਏਜੰਡਾ ਚਲਾਵੇ RSS ਦੇ ਥਰੂ ਜਾਂ ਕਿਸੇ ਵੀ ਥਰੂ ਉਹੋ ਜਿਹੀਆਂ ਨੀਤੀਆਂ ਚਲਾਵੇ ਜਾਂ ਇਤਿਹਾਸ ਦੇ ਵਿੱਚ ਛੇੜਖਾਨੀ ਕਰੇ, ਤਾਂ ਫਿਰ ਕੀ ਮਤਲਬ ਕਿ ਉਹਨੂੰ ਨਾਲ ਚੱਲਣਾ ਚਾਹੀਦਾ ਉਹਦੇ ਨਾਲ?
ਉਹ ਹਰੇਕ ਦਾ ਆਪੋ ਆਪਣਾ ਏਜੰਡਾ ਵਾ, RSS ਦਾ ਆਪਣਾ ਏਜੰਡਾ ਵਾ, ਸਾਡੀਆਂ ਸਿੱਖ ਸੰਸਥਾਵਾਂ ਦਾ ਆਪਣਾ ਏਜੰਡਾ ਵਾ, ਮੁਸਲਮਾਨਾਂ ਦੀਆਂ ਸੰਸਥਾਵਾਂ ਉਹਨਾਂ ਦਾ ਆਪਣਾ ਏਜੰਡਾ ਵਾ। ਏਜੰਡਾ ਆਪੋ ਆਪਣੇ ਲੋਕਾਂ ਤੱਕ ਸੀਮਤ ਰੱਖੋ, ਕਿਸੇ ਦੇ ਧਰਮ ਵਿੱਚ ਦਖਲਅੰਦਾਜ਼ੀ ਨਾ ਕਰੋ, ਕਿਸੇ ਦੇ ਇਤਿਹਾਸ ਨਾਲ ਛੇੜਛਾੜ ਜਿਹੜੀ ਆ ਉਹ ਨਾ ਕਰੋ, ਇਹਨੂੰ ਕੋਈ ਵੀ ਪ੍ਰਵਾਨ ਨਹੀਂ ਕਰਦਾ। ਸੋ ਇਸ ਕਾਰਨ ਕਰਕੇ ਇਹਨਾਂ ਗੱਲਾਂ ਤੋਂ ਗੁਰੇਜ਼ ਕਰਦਿਆਂ ਹੋਇਆਂ ਜਿਹੜਾ ਹੈਗਾ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਚੱਲਿਆ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਆ। ਪਰ ਉੱਥੇ ਇਹ ਦੇਖਣਾ ਹੋਊਗਾ ਕਿ ਉੱਥੇ ਜਿਹੜੇ ਹਿੱਤ ਆ ਉਹ ਨਿੱਜੀ ਨਾ ਮੂਹਰੇ ਹੋਣ, ਉੱਥੇ ਲੋਕਾਂ ਦੇ ਹਿੱਤ ਜਿਹੜੇ ਆ ਨਾ ਉਹਨਾਂ ਨੂੰ ਮੂਹਰੇ ਰੱਖ ਕੇ ਪ੍ਰੋਗਰਾਮ ਬਣਾਇਆ ਜਾਵੇ।
ਪਰ ਕੀ ਇਹਦੇ ਵਿੱਚ ਫਿਰ ਤੁਹਾਨੂੰ ਲੱਗਦਾ ਨਹੀਂ ਕਿ ਭਾਈਵਾਲ ਤਾਂ ਅਕਾਲੀ ਦਲ ਦੇ ਨਾਲ bjp ਵੀ ਰਹੇ ਨੇ ਇਸ ਸਮੇਂ ਦੇ ਦੌਰਾਨ, ਕਿ ਉਹਨਾਂ ਨੂੰ ਵੀ ਮੁਆਫੀ ਨਹੀਂ ਮੰਗਣੀ ਚਾਹੀਦੀ? ਜਿਵੇਂ ਉਹ DGP Sumedh Saini ਦੀ ਗੱਲ ਆਉਂਦੀ ਹੈ, ਕਿਹਾ ਜਾਂਦਾ ਕਿ ਉੱਤੋਂ ਪ੍ਰੈਸ਼ਰ ਬਣਿਆ ਸੀਗਾ ਤਾਂ ਹੀ ਲਾਇਆ DGP।
ਇਹ ਦੱਸਣਾ ਚਾਹੀਦਾ, ਉਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਇਸ ਗੱਲ ਦਾ, ਜਿਹੜਾ ਹੈਗਾ ਜਵਾਬ ਦੇਣਾ ਚਾਹੀਦਾ। ਬਾਕੀ ਲੋਕ ਜਾਣਦੇ ਹੀ ਆ, ਵੈਸੇ ਲੋਕਾਂ ਨੂੰ ਪਤਾ ਹੀ ਹੈ ਕਿ ਇੱਥੇ bjp ਦੇ ਹਾਲਾਤ ਕੀ ਹੁੰਦੇ ਸੀ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀਗਾ। ਉਹਨਾਂ ਦੇ ਲੀਡਰ ਤਾਂ ਪਿੱਟ ਪਿੱਟ ਮਰਦੇ ਹੀ ਰਹਿੰਦੇ ਸੀਗੇ ਵੀ ਸਾਡੀ ਕੋਈ ਸੁਣਵਾਈ ਨਹੀਂ ਆ। ਬਾਕੀ ਇਹ ਹੈ ਕਿ ਉਹਨਾਂ ਨੂੰ ਜਵਾਬ ਜ਼ਰੂਰ ਆਪਣਾ ਦੇਣਾ ਚਾਹੀਦਾ ਵੀ ਉਹਨਾਂ ਸੁਮੇਧ ਸੈਣੀ ਲਾਇਆ ਸੀ ਜਾਂ ਲਵਾਇਆ ਸੀ ਜਾਂ ਨਹੀਂ ਲਵਾਇਆ ਸੀਗਾ। ਇਹ bjp ਦਾ ਵੀ ਜਿਹੜਾ ਹੈਗਾ ਫਰਜ਼ ਬਣਦਾ ਕਿ ਉਹਨਾਂ ਨੂੰ ਆਪਣਾ ਪੱਖ ਕਲੀਅਰ ਕਰਨਾ ਚਾਹੀਦਾ ਲੋਕਾਂ ਸਾਹਮਣੇ।
ਧੰਨਵਾਦ ਦਾਦੂਵਾਲ ਸਾਹਿਬ, ਬਹੁਤ ਸ਼ੁਕਰੀਆ।
ਧੰਨਵਾਦ ਜੀ ਤੁਹਾਡਾ ਵੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।